Aaj news wala ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਰਮਜੀਤ ਸਿੰਘ ਭਕਨੇ ਵੱਲੋਂ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਤੇ ਦੋਸਤੋ, ਖਾਸ ਮੁਲਾਕਾਤਾਂ ਜਦੋਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਹਮੇਸ਼ਾ ਹੀ ਅਸੀਂ ਬਹੁਤ ਹੀ ਪਿਆਰੀਆਂ ਸ਼ਖਸੀਅਤਾਂ ਤੁਹਾਡੇ ਨਾਲ ਰੂਬਰੂ ਕਰਾਉਂਦੇ ਹਾਂ। ਤੇ ਅੱਜ ਸਾਡੇ ਨਾਲ ਸਾਡਾ ਬਾਈ ਧੀਰਾ ਗਿੱਲ ਸਪੈਸ਼ਲ ਉਚੇਚੇ ਤੌਰ ਤੇ ਸਾਡੇ programme 'ਚ ਪਹੁੰਚਿਆ।
Thank you ਜੀ, thank you,
ਪਹਿਲਾਂ ਬਾਈ ਧੀਰਾ ਗਿੱਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, thank you Paramjit ਭਾਜੀ, ਆਪ ਜੀ ਦਾ ਔਰ ਜਿੰਨੇ ਵੀ ਤੁਹਾਡੇ ਚੈਨਲ ਨਾਲ ਤੁਹਾਡੇ ਮਾਧਿਅਮ ਰਾਹੀਂ ਸਾਡੇ ਨਾਲ ਜੁੜੇ ਹੋਏ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਤੇ ਬਾਈ ਸਤਿ ਸ੍ਰੀ ਅਕਾਲ। ਬੜੀ ਖੁਸ਼ੀ ਹੋਈ ਜਦੋਂ ਪਤਾ ਲੱਗਿਆ ਕਿ ਸਾਡਾ ਬਾਈ ਧੀਰਾ ਗਿੱਲ, ਜਿਸ ਨੂੰ ਅਕਸਰ ਅਸੀਂ ਆਵਾਜ਼ਾਂ ਦੇ ਜ਼ਰੀਏ, ਗਾਇਕੀ ਦੇ ਜ਼ਰੀਏ, ਲਾਈਵ ਸਟੇਜਾਂ ਦੇ ਜ਼ਰੀਏ ਸੱਚ ਬੋਲਦੇ ਸੁਣਿਆ, ਤੇ ਜਦੋਂ ਮੈਨੂੰ ਪਤਾ ਲੱਗਿਆ ਕਿ ਬਾਈ ਦੀ ਬਹੁਤ ਹੀ ਵਧੀਆ ਇੱਕ ਫੀਚਰ ਫਿਲਮ, ਤੇ ਉਸ ਫੀਚਰ ਫਿਲਮ ਦਾ ਨਾਮ ਦੀ ਗੱਲ ਕਰਾਂ, ਹਾਏ ਬੀਬੀਏ ਕਿੱਥੇ ਫਸ ਗਏ, ਤੇ ਮੈਂ ਜਦੋਂ ਇਸ ਨਾਮ ਨੂੰ ਵੀ ਸੁਣਿਆ ਤੇ ਮੈਨੂੰ ਬੜੀ ਹਾਸੀ ਵੀ ਆਈ, ਹੈਰਾਨੀ ਵੀ ਹੋਈ, ਤੇ ਮੈਂ ਕਿਹਾ ਵੀ ਕਿਤੇ ਨਾ ਕਿਤੇ ਜਿਵੇਂ ਧੀਰਾ ਹਮੇਸ਼ਾ ਗਾਣਿਆਂ ਦੇ ਵਿੱਚ ਸੱਚ ਬਿਆਨ ਕਰਦਾ, ਇਸੇ ਤਰ੍ਹਾਂ ਹੀ ਇਸ ਫਿਲਮ ਦੇ ਵਿੱਚ ਵੀ ਸੱਚ ਬਿਆਨ ਕਰਨ ਲੱਗਿਆ।
Thank you ਜੀ, ਸ਼ੁਕਰੀਆ। ਇਹ ਕਿੱਥੇ ਫਸ ਗਏ? ਹਾਂ
ਸਭ ਤੋਂ ਪਹਿਲਾਂ ਇਸ ਫਿਲਮ ਦੀ ਜਿਹੜੀ ਕਿ ਰੂਪਰੇਖਾ ਹੈ, ਸਾਡੇ ਦਰਸ਼ਕਾਂ ਨਾਲ ਸਾਂਝੀ ਕਰਿਓ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ ਪਰਮਜੀਤ ਭਾਜੀ, thank you ਆਪ ਜੀ ਦਾ ਔਰ aaj news wala ਚੈਨਲ ਦੇਖ ਰਹੇ ਸਾਰਿਆਂ ਦਾ ਇੱਕ ਵਾਰੀ ਫੇਰ ਧੰਨਵਾਦ। ਸਾਡੀ ਇਹ ਫਿਲਮ ਹਾਏ ਬੀਬੀਏ ਕਿੱਥੇ ਫਸ ਗਏ ਹਾਰਰ ਕਮੇਡੀ ਮੂਵੀ ਹੈ ਜੀ, ਜਿਹਦੇ ਵਿੱਚ ਤੁਹਾਨੂੰ ਬਹੁਤ ਹਸਾਇਆ ਜਾਵੇਗਾ ਔਰ ਬੜੇ ਜਿਹੜੇ ਨਾ ਪਿਆਰੇ ਜਿਹੇ ਭੂਤ ਹੈ ਇਹਦੇ 'ਚ ਜਿਹੜੇ ਤੁਹਾਨੂੰ ਹਸਾਉਣਗੇ ਇਸ ਫਿਲਮ ਰਾਹੀਂ, ਜਿਵੇਂ ਕਿ ਅਨੀਤਾ ਦੇਵਗਨ ਮੈਡਮ ਜੀ ਜੋ ਕਿ ਬੜੇ ਸੀਨੀਅਰ ਕਲਾਕਾਰ ਨੇ ਫਿਲਮੀ ਦੁਨੀਆ ਦੇ, ਔਰ ਇਫਤਿਆਰ ਠਾਕੁਰ ਸਾਹਿਬ ਪਾਕਿਸਤਾਨ ਵਾਲੇ, ਜਿਨ੍ਹਾਂ ਨੂੰ ਤੁਸੀਂ ਬਹੁਤ ਸਾਰੀਆਂ ਪੰਜਾਬੀ ਫਿਲਮਾਂ ਚੱਲ ਮੇਰਾ ਪੁੱਤ ਤੇ ਅਨੇਕਾਂ ਹੋਰ ਪ੍ਰੋਜੈਕਟਾਂ 'ਚ ਦੇਖਿਆ, ਨਾ ਡਰਾਮਿਆਂ 'ਚ ਦੇਖਿਆ।
ਜੀ। ਹਾਂਜੀ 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 ਜੀ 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 ਹੂੰ ਹੂੰ ਜੀ
ਦੀਦਾਰ ਗਿੱਲ ਵੀਰ ਸਾਡਾ, ਜਿਸ ਨੇ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਔਰ ਰੀਲਾਂ 'ਤੇ ਤੁਸੀਂ ਦੇਖਦੇ ਰਹਿੰਦੇ, ਉਹਨਾਂ ਨੇ ਸਾਥ ਦਿੱਤਾ, ਨਾਲ ਬਹੁਤ ਸੋਹਣਾ ਕਰੈਕਟਰ ਕੀਤਾ ਉਹਨਾਂ ਨੇ ਵੀ। ਔਰ ਰਵਿੰਦਰ ਮੰਡ ਜੀ, ਜਿਨ੍ਹਾਂ ਨੂੰ ਜੋੜੀ ਫਿਲਮ 'ਚ ਤੁਸੀਂ ਦਿਲਜੀਤ ਭਾਈ ਨਾਲ ਦੇਖਿਆ, ਔਰ ਬਹੁਤ ਸਾਰੇ ਹੋਰ ਕਲਾਕਾਰ, ਮਾਲਵੀ ਮਲਹੋਤਰਾ ਜੀ ਜੋ ਮੇਰੇ ਨਾਲ ਮੇਨ ਲੀਡ ਕਰ ਰਹੇ ਨੇ।
ਜੀ, ਜੀ।
ਇਸ ਫਿਲਮ ਨੂੰ ਡਾਇਰੈਕਟ ਕੀਤਾ ਜੀ ਸਿਮਰਨਜੀਤ ਹੁੰਦਲ ਭਾਜੀ ਨੇ, ਜਿਨ੍ਹਾਂ ਨੇ ਬਹੁਤ ਸਾਰੀਆਂ ਫਿਲਮਾਂ ਪੁੱਤ ਜੱਟਾਂ ਦੇ, ਜੱਟ ਬੁਆਏਜ਼, ਨਾਨਕਾ ਮੇਲ, ਗਨ ਐਂਡ ਗੋਲ, ਮਾਈਨਿੰਗ, ਪੱਚੀ ਕਿੱਲੇ ਔਰ ਬਹੁਤ ਸਾਰੀਆਂ ਵੱਡੀਆਂ ਫਿਲਮਾਂ ਨੂੰ ਡਾਇਰੈਕਟ ਕੀਤਾ ਹੈ।
ਜੀ
ਔਰ ਇਸ ਫਿਲਮ ਨੂੰ ਪ੍ਰੋਡਿਊਸ ਕੀਤਾ ਹੈ ਜੀ ਸਾਡੇ ਸਰਦਾਰ ਬਗੀਚਾ ਸਿੰਘ ਸੰਧੂ ਭਾਜੀ ਔਰ ਬੌਬੀ ਸੰਧੂ ਜੀ ਨੇ, ਔਰ ਸਾਡੀ ਟੀਮ ਸਾਰੀ ਸੁਖਜੀਤ ਜੈਤੋਂ ਜੀ ਔਰ ਜਿੰਨੇ ਵੀ ਇਸ ਟੀਮ ਨਾਲ ਜੁੜੇ ਸਾਰਿਆਂ ਦਾ ਵੀ ਮੈਂ ਧੰਨਵਾਦ ਕਰਨਾ ਚਾਹੂੰਗਾ, ਕਿਉਂਕਿ ਇਸ ਫਿਲਮ ਨੂੰ ਬਣਾਉਣ 'ਤੇ ਬਹੁਤ ਮਿਹਨਤ ਲੱਗੀ ਹੈ। ਔਰ ਜਦੋਂ ਤੁਸੀਂ ਥੀਏਟਰਸ ਦੇ ਵਿੱਚ ਜਾਓਗੇ, ਜਦੋਂ ਤੁਸੀਂ ਇਸ ਫਿਲਮ ਨੂੰ ਵੇਖੋਗੇ, ਇੱਕ ਫੈਮਿਲੀ ਮੂਵੀ ਹੈ, ਹਾਰਰ ਕਮੇਡੀ ਹੈ, ਤੁਹਾਡਾ ਫੁੱਲ ਐਂਟਰਟੇਨਮੈਂਟ ਹੋਏਗਾ। ਇੱਕ ਵੀ ਬੰਦਾ ਇਹ ਨਹੀਂ ਕਹੇਗਾ ਬਾਹਰ ਆ ਕੇ ਵੀ ਅਸੀਂ ਹੱਸੇ ਨਹੀਂ ਜਾਂ ਇੰਜੋਏ ਨਹੀਂ ਕੀਤਾ, ਕਿਉਂਕਿ ਪਹਿਲਾਂ ਵੀ ਤੁਸੀਂ ਇਫਤਿਆਰ ਠਾਕੁਰ ਸਾਹਿਬ, ਅਨੀਤਾ ਦੇਵਗਨ ਜੀ, ਦੀਦਾਰ ਗਿੱਲ, ਰਵਿੰਦਰ ਮੰਡ, ਸਾਰਿਆਂ ਨੂੰ ਤੁਸੀਂ ਪਹਿਲਾਂ ਹਸਾਉਂਦੇ ਦੇਖਿਆ, ਤੇ ਇਹ ਵੀ ਮੂਵੀ ਉੱਦਾਂ ਹੀ ਤੁਹਾਨੂੰ ਹਸਾਏਗੀ ਥੀਏਟਰਸ ਦੇ ਵਿੱਚ
ਜੀ ਜੀ। ਤੇ ਧੀਰਾ ਭਾਜੀ, ਜਿਵੇਂ ਹੁਣ ਅਕਸਰ ਆਪਾਂ ਫਿਲਮ ਇੰਡਸਟਰੀ ਦੀ ਜਦੋਂ ਗੱਲ ਕਰਦੇ ਹਾਂ, ਗਾਇਕੀ ਤੋਂ ਫਿਲਮ ਇੰਡਸਟਰੀ ਦੇ ਵਿੱਚ ਦੇਖੋ ਤੁਸੀਂ ਬੜਾ ਬਾਹਲਾ ਲੰਬਾ ਸਫ਼ਰ ਜਿਹੜਾ ਗਾਇਕੀ ਨਾਲ ਰਿਹਾ, ਤੇ ਕੈਮਰਾ ਫੇਸ ਕਰਨਾ ਬੜਾ ਇੱਕ ਨਾਰਮਲ ਜਿਹੀ ਉਹ ਚੀਜ਼ ਕਹਿ ਸਕਦੇ ਆ, ਗਾਣਿਆਂ ਦੇ ਵੀਡੀਓ ਬਣਨੇ, ਪਰ ਜਦੋਂ ਇੱਕ ਫਿਲਮ ਦਾ ਜਿਹੜਾ ਸਬੱਬ ਜਦੋਂ ਬਣਦਾ ਤੇ ਗਾਣਿਆਂ ਦਾ ਤੇ ਫਿਲਮ ਦਾ ਐਕਸਪੀਰੀਅੰਸ ਕਿਵੇਂ ਦਾ ਤੁਹਾਨੂੰ ਜਿਹੜਾ ਐਤਕੀ ਇਸ ਦੇ ਵਿੱਚ ਨਜ਼ਰ ਆਇਆ?
ਜੀ।
ਕੁਝ ਵੱਖਰੀ ਗੱਲ ਲੱਗੀ ਕਿ ਯਾਰ ਵਾਕਈ ਜਿਹੜੀ ਫਿਲਮ ਸ਼ੂਟ ਹੁੰਦੀ ਹੈ ਤੇ ਇੱਕ ਗਾਣਾ ਸ਼ੂਟ ਹੁੰਦਾ, ਉਹਦੇ 'ਚ ਕੁਝ ਡਿਫਰੈਂਟ ਹੁੰਦਾ?
ਬਿਲਕੁਲ ਜੀ, ਬਹੁਤ ਫਰਕ ਹੈ ਜੀ ਗਾਣੇ ਸ਼ੂਟ ਕਰਨਾ ਔਰ ਫਿਲਮ ਸ਼ੂਟ ਕਰਨ ਦੇ ਵਿੱਚ। ਮੈਂ ਕਹੂੰਗਾ ਵੀ ਜ਼ਮੀਨ ਅਸਮਾਨ ਦਾ ਹੀ ਫਰਕ ਹੁੰਦਾ। ਜਦੋਂ ਆਪਾਂ ਗਾਣੇ ਸ਼ੂਟ ਕਰਦੇ ਹਾਂ ਤੇ ਸਾਡੀ ਸਿਰਫ ਲਿਪਸਿੰਗ ਹੁੰਦੀ ਹੈ, ਇੱਥੇ ਸਾਡੀ ਡਾਇਲੋਗ ਡਿਲੀਵਰੀ, ਟਾਈਮਿੰਗ ਦਾ ਬਹੁਤ ਵੱਡਾ, ਖਾਸ ਕਰਕੇ ਜਦੋਂ ਕਾਮੇਡੀ ਫਿਲਮ ਦੀ ਪੰਚਿੰਗ।
ਜੀ। ਹੂੰ ਹੂੰ
ਔਰ ਮੇਰੀ ਮੇਰਾ ਲੱਕ ਰਿਹਾ ਵਾ ਵੀ ਮੈਂ ਮੇਰੀ ਸ਼ੁਰੂਆਤ ਹੀ ਥੀਏਟਰ ਤੋਂ ਹੋਈ ਸੀ। ਮੈਂ ਸਕੂਲ ਟਾਈਮ, ਕਾਲਜ ਟਾਈਮ ਅਸੀਂ ਮੰਚ ਲੋਕ ਖਾਲਸਾ ਕਾਲਜ ਨਾਲ ਬਹੁਤ ਟਾਈਮ ਥੀਏਟਰ ਕੀਤਾ।
ਹੂੰ ਹੂੰ।
ਮੇਰੇ ਉਸਤਾਦ ਜੀ ਪੰਡਿਤ ਕ੍ਰਿਸ਼ਨ ਦਵੇਸਰ ਜੀ, ਜਿਨ੍ਹਾਂ ਨਾਲ ਲਗਭਗ ਚਾਰ ਪੰਜ ਸਾਲ ਮੈਂ ਥੀਏਟਰ ਕਰਦਾ ਰਿਹਾ।
ਹੂੰ
ਸੋ ਉਹ ਜਿਹੜਾ ਤਜਰਬਾ ਸੀ ਉਹ ਸਟੇਜ 'ਤੇ ਕੰਮ ਆਇਆ ਜੀ, ਜਦੋਂ ਅਸੀਂ ਸਟੇਜਾਂ 'ਤੇ ਲਾਈਵ ਪ੍ਰੋਗਰਾਮ, ਲਾਈਵ ਅਖਾੜੇ ਕਰਦੇ ਸੀ।
ਹੂੰ ਹੂੰ। ਹੂੰ ਹੂੰ
ਸੋ ਉਹੀ ਚੀਜ਼ ਨੇ ਅੱਜ ਸਾਨੂੰ ਫਿਲਮ ਤੱਕ ਲੈ ਕੇ ਆਂਦਾ। ਸੋ ਜਦੋਂ ਅਸੀਂ ਫਿਲਮ ਕਰਦੇ ਹਾਂ ਤੇ ਬਹੁਤ ਕੁਝ ਨਵਾਂ ਕੁਝ ਵੀ ਸਿੱਖਣ ਨੂੰ ਮਿਲਦਾ। ਤੇ ਇਸ ਫਿਲਮ ਦੇ ਵਿੱਚ ਸਭ ਤੋਂ ਜ਼ਿਆਦਾ ਖਿਆਲ ਰੱਖਿਆ ਗਿਆ ਤੁਹਾਡਾ ਖਾਸ ਕਰਕੇ ਵੀ ਤੁਹਾਨੂੰ ਹਸਾਇਆ ਜਾਵੇ, ਫੁੱਲ ਐਂਟਰਟੇਨਮੈਂਟ ਹੋਵੇ, ਔਰ ਉਹਦੇ ਨਾਲ ਨਾਲ ਇੱਕ ਮੈਸੇਜ ਵੀ ਹੈ ਫਿਲਮ ਦੇ ਵਿੱਚ।
ਹੂੰ ਹੂੰ ਹੂੰ
ਮੈਂ ਤੁਹਾਨੂੰ ਦੱਸ ਤਾਂ ਨਹੀਂ ਸਕਦਾ ਕਿਉਂਕਿ ਤੁਸੀਂ ਥੀਏਟਰ ਜਾ ਕੇ ਦੇਖਣਾ, ਖਤਮ ਹੋ ਜਾਣਾ।
ਜੀ, ਕਿਉਂਕਿ ਫਿਲਮ ਦਾ ਟਵਿਸਟ ਜਿਹੜਾ ਉਹ ਖਤਮ ਹੋ ਜਾਣਾ ਜਦੋਂ ਆਪਾਂ ਸਾਰੀ ਚੀਜ਼ ਦੱਸਤੀ। ਤੇ ਧੀਰਾ ਗਿੱਲ ਜੀ, ਜਿਵੇਂ ਹੁਣ ਬਾਈ ਤੁਸੀਂ ਦੱਸਿਆ, ਟੀਮ ਬਹੁਤ ਵਧੀਆ ਤੁਹਾਡੀ ਹੈ, ਆਰਟਿਸਟ ਕਾਸਟਿੰਗ ਦੀ ਗੱਲ ਕਰੀਏ ਤਾਂ ਮੇਨ ਫੋਕਸ ਜਦੋਂ ਹੁਣ ਆਪਾਂ ਫਿਲਮ ਦੇ ਕਰਦੇ ਹਾਂ ਤਾਂ ਹਰ ਪਾਤਰ ਅੱਜ ਦੇ ਟਾਈਮ ਦੇ ਵਿੱਚ ਫਿਲਮ ਨੂੰ ਹਿੱਟ ਕਰਨ 'ਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ।
ਬਿਲਕੁਲ ਜੀ, ਬਿਲਕੁਲ ਜੀ,
ਪਾਕਿਸਤਾਨ ਦੇ ਜਿਹੜੇ ਕਿ ਬਹੁਤ ਮਸ਼ਹੂਰ ਜਿਹੜੇ ਅਦਾਕਾਰ ਤੁਸੀਂ ਇਸ ਫਿਲਮ ਦੇ ਵਿੱਚ ਲਿੱਤੇ ਹੋਏ ਆ, ਤੇ ਬਾਈ ਪਾਕਿਸਤਾਨ ਦੇ ਅਦਾਕਾਰਾਂ ਨਾਲ ਕੰਮ ਕਰਨ ਦਾ ਐਕਸਪੀਰੀਅੰਸ ਕਿਵੇਂ ਦਾ ਰਿਹਾ? ਕਿਉਂਕਿ ਉਹ ਜਿੱਥੇ ਇੱਕ ਬਾ ਕਮਾਲ ਉਹਨਾਂ ਦੀ ਗੱਲਬਾਤ ਆ, ਡਾਇਲੋਗ ਡਿਲੀਵਰੀ ਦੀ ਗੱਲ ਕਰੀਏ, ਹਰ ਚੀਜ਼ ਹੁੰਦਾ ਪਰਫੈਕਟ ਹੈ, ਤਾਂ ਕੁਝ ਨਵਾਂ ਐਕਸਪੀਰੀਅੰਸ ਤੁਹਾਡਾ ਜ਼ਰੂਰ ਹੋਇਆ ਹੋਣਾ।
ਬਹੁਤ ਵਧੀਆ ਜੀ, ਬਹੁਤ ਵਧੀਆ। ਹਾਂਜੀ ਜੀ, ਬਿਲਕੁਲ ਜੀ। ਮੈਂ ਨਾ ਜਿਸ ਦਿਨ ਪਹਿਲੇ ਦਿਨ ਸੀਨ ਕਰਨਾ ਸੀ ਇਫਤਿਖਾਰ ਠਾਕਰ ਸਾਹਿਬ ਹੋਣਾ ਨਾਲ, ਤੇ ਮੈਨੂੰ ਬੜਾ ਇੱਕ ਪ੍ਰੈਸ਼ਰ ਵੀ ਸੀਗਾ ਵੀ ਇੰਨੇ ਵੱਡੇ ਆਰਟਿਸਟ ਆ ਰਹੇ ਨੇ, ਅਨੀਤਾ ਦੇਵਗਨ ਜੀ ਆ ਰਹੇ ਨੇ।
ਹਾਂਜੀ ਜੀ। ਜੀ।
ਪਰ ਉਹਨਾਂ ਨਾਲ ਜਦੋਂ ਅਸੀਂ ਪਹਿਲਾਂ ਇੱਕ ਦਿਨ ਸਪੈਂਡ ਕੀਤਾ, ਗੱਲਾਂ ਬਾਤਾਂ ਕੀਤੀਆਂ, ਉਹਨਾਂ ਨਾਲ ਮਿਲੇ, ਤੇ ਉਹ ਉਹਨਾਂ ਨੇ ਇੰਨਾ ਜ਼ਿਆਦਾ ਪਿਆਰ ਨਾਲ ਟਰੀਟ ਕੀਤਾ ਵੀ ਉਹ ਉਹ ਯਾਦ ਹੀ ਨਹੀਂ ਰਿਹਾ ਵੀ ਇੰਨੇ ਸੀਨੀਅਰ ਕਲਾਕਾਰ ਜਿਹੜੇ ਆ ਉਹ ਜਦੋਂ ਮੇਰੇ ਵਰਗਾ ਕੋਈ ਪਹਿਲੀ ਵਾਰੀ ਫਿਲਮ ਕਰਦਾ, ਉਹਦੇ ਨਾਲ ਇੰਨੇ ਪਿਆਰ ਨਾਲ ਇੰਨਾ ਵਧੀਆ ਕੰਮ ਵੀ ਕਰਾ ਸਕਦੇ ਆ।
ਹੂੰ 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 ਜੀ ਜੀ ਜੀ
ਤੇ ਬਹੁਤ ਬਹੁਤ ਧੰਨਵਾਦ ਸਾਰੀ ਟੀਮ ਦਾ, ਔਰ ਜਿੰਨੇ ਵੀ ਸੀਨੀਅਰ ਆਰਟਿਸਟ ਉਹਨਾਂ ਨਾਲ ਵੀ ਬਹੁਤ ਮਜ਼ਾ ਆਇਆ ਕੰਮ ਕਰਕੇ। ਤੁਹਾਨੂੰ ਮੇਰੇ ਡਾਇਰੈਕਟਰ ਸਾਹਿਬ ਕਹਿੰਦੇ ਹੁੰਦੇ ਵੀ ਧੀਰਾ ਗਿੱਲ ਵੀ ਇਹ ਯਾਦ ਰੱਖੀ ਵੀ ਕੋਈ ਇਹ ਨਹੀਂ ਕਹੂਗਾ ਪਹਿਲੀ ਵਾਰੀ ਜਾ ਕੇ ਥੀਏਟਰ ਦੇ ਵਿੱਚ, ਜਦੋਂ ਅਸੀਂ ਬੰਬੇ ਫਿਲਮ ਦੇਖ ਕੇ ਆਏ ਨਾ ਹੁਣ ਜੀ ਫਾਈਨਲ, ਕਹਿੰਦੇ ਵੀ ਕੋਈ ਇਹ ਨਹੀਂ ਕਹੂਗਾ ਵੀ ਧੀਰੇ ਗਿੱਲ ਦੀ ਪਹਿਲੀ ਫਿਲਮ ਆ, ਔਰ ਤੁਹਾਨੂੰ ਕੰਮ ਬਹੁਤ ਪਸੰਦ ਆਏਗਾ, ਬਹੁਤ ਮਿਹਨਤ ਕੀਤੀ ਹੈ।
ਹਾਂਜੀ ਹਾਂਜੀ ਹਾਂ ਹਾਂ
ਬਾਕੀ ਤਾਂ ਚਲੋ ਆਡੀਅੰਸ ਨੇ, ਸਰੋਤਿਆਂ ਨੇ ਦੱਸਣਾ ਹੁੰਦਾ, ਪਰ ਅਸੀਂ ਪ੍ਰੋਪਰ ਕੌਨਫੀਡੈਂਸ ਦੇ ਵਿੱਚ ਆ, ਫਿਲਮ ਬਹੁਤ ਸੋਹਣੀ ਬਣੀ ਆ, ਤੁਹਾਡਾ ਫੁੱਲ ਐਂਟਰਟੇਨਮੈਂਟ ਹੋਏਗਾ ਜੀ।
ਨਹੀਂ, ਹਾਂ ਬਿਲਕੁਲ, ਕਿਉਂਕਿ ਜੀ ਬਿਲਕੁਲ ਜੀ। ਸੋ ਦਰਸ਼ਕਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ ਜੀ, ਤੁਸੀਂ ਪਿੱਛੇ ਬੈਕ ਐਂਡ ਤੇ ਪੋਸਟਰ ਬ੍ਰਾਂਡਿੰਗ ਤੋਂ ਹੀ ਪਤਾ ਲੱਗਦਾ ਹਾਏ ਬੀਬੀਏ ਕਿੱਥੇ ਫਸ ਗਏ। ਸੋ ਇੱਕ ਕਨਸੈਪਟ ਦੇ ਵਿੱਚ ਹੀ ਬਹੁਤ ਸਾਰੇ ਸਵਾਲ ਛੁਪੇ ਹੋਏ ਆ।
ਜੀ
ਕਿ ਉਹ ਸਵਾਲ ਕਿਸ ਤਰ੍ਹਾਂ ਦੇ ਹੋਣਗੇ, ਕਿਉਂਕਿ ਅਸੀਂ ਜ਼ਿਆਦਾ ਡੀਪਲੀ ਤਾਂ ਨਹੀਂ ਉਹਨਾਂ ਚੀਜ਼ਾਂ ਨੂੰ ਤੁਹਾਡੇ ਨਾਲ ਡਿਸਕਸ ਕਰ ਸਕਦੇ। ਧੀਰਾ ਗਿੱਲ ਸਾਹਿਬ ਵੀ ਉਹ ਚੀਜ਼ਾਂ ਨੂੰ ਨਹੀਂ ਦੱਸਣਗੇ, ਕਿਉਂਕਿ ਫਿਰ ਤੁਸੀਂ ਥੀਏਟਰ 'ਚ ਜਾ ਕੇ ਉਹ ਮਜ਼ਾ ਜਿਹੜਾ ਪ੍ਰੋਪਰ ਨਹੀਂ ਲੈ ਪਾਓਗੇ। ਤੇ ਧੀਰਾ ਗਿੱਲ ਜੀ, ਜਿਵੇਂ ਹੁਣ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਪੰਜਾਬੀ ਫਿਲਮਾਂ ਦਾ ਰੁਝਾਨ ਜਿਹੜਾ ਹੌਲੀ ਹੌਲੀ ਵਧਣ ਲੱਗਿਆ, ਕਿ ਕਿਤੇ ਨਾ ਕਿਤੇ ਫਿਲਮ ਇੰਡਸਟਰੀ ਦੁਆਰੋਂ ਜਿਹੜੀ ਖੜੀ ਹੋ ਰਹੀ ਹੈ।
ਵਧਣ ਲੱਗਿਆ ਜੀ, ਬਿਲਕੁਲ।
ਤੇ ਇੱਕ ਵਾਰ ਜਿੱਥੇ ਪਹਿਲਾਂ ਪੁੱਤ ਜੱਟਾਂ ਦੇ, ਜਿਵੇਂ ਤੁਸੀਂ ਗੱਲ ਕੀਤੀ ਹੈ, ਡਾਇਰੈਕਟਰ ਸਾਹਿਬ ਨੇ ਪੁਰਾਣੀਆਂ ਫਿਲਮਾਂ ਡਾਇਰੈਕਟ ਕੀਤੀਆਂ, ਕਿ ਸ਼ੁਰੂ ਤੋਂ ਹੀ ਉਸ ਅੱਖ ਦੇ ਨਾਲ ਫਿਲਮਾਂ ਨੂੰ ਡਾਇਰੈਕਟ ਕਰਦੇ ਆ ਰਹੇ ਆ, ਤੇ ਹੁਣ ਅੱਜ ਦੇ ਦੌਰ ਦੇ ਵਿੱਚ ਜਿਵੇਂ ਦੀ ਜਨਰੇਸ਼ਨ ਉਹ ਚਾਹੁੰਦੀ ਹੈ ਚੀਜ਼ਾਂ, ਉੱਦਾਂ ਦੇ ਇਫੈਕਟਸ, ਉੱਦਾਂ ਦੀਆਂ ਚੀਜ਼ਾਂ, ਤੇ ਖਾਸ ਤੌਰ ਤੇ ਜੇ ਮੈਂ ਗੱਲ ਕਰਾਂ ਤਾਂ ਸਟੋਰੀ ਲਾਈਨ, ਇਸ ਸਟੋਰੀ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਕਿਹਨਾਂ ਦਾ ਰਿਹਾ ਜੀ?
ਬਿਲਕੁਲ ਜੀ, ਬਿਲ
ਕਿਹਨਾਂ ਦੇ ਹੱਥੀਂ ਲਿਖੀ ਹੈ ਸਟੋਰੀ?
ਬਿਲਕੁਲ ਜੀ, ਸਟੋਰੀ ਜਿਹੜੀ ਹੈ ਜੀ ਸਿਮਰਨਜੀਤ ਸਿੰਘ ਹੁੰਦਲ ਭਾਜੀ ਦੀ, ਉਹਨਾਂ ਦੀ ਆਪਣੀ ਲਿਖੀ ਹੋਈ ਹੈ ਜੀ।
ਜੀ।
ਕਿਉਂਕਿ ਜਦੋਂ ਡਾਇਰੈਕਟਰ ਦੇ ਅੰਦਰ ਪਹਿਲਾਂ ਹੀ ਸਟੋਰੀ ਵਸੀ ਹੁੰਦੀ ਹੈ ਨਾ ਜੀ, ਉਹ ਫਿਰ ਹੋਰ ਵੀ ਜ਼ਿਆਦਾ ਵਧੀਆ ਟਰੀਟਮੈਂਟ ਦਿੰਦਾ।
ਹੂੰ ਹੂੰ ਹੂੰ
ਔਰ ਉਹਨਾਂ ਦੀ ਆਪਣੀ ਸਟੋਰੀ ਸੀ, ਔਰ ਬਿੰਦੀ ਭਾਜੀ ਉਹਨਾਂ ਨੇ ਡਾਇਲੋਗ ਲਿਖੇ ਨੇ। ਉਹਨਾਂ ਨੇ ਬਹੁਤ ਸਾਰੀਆਂ ਫਿਲਮਾਂ ਦੇ ਬਿੰਦੀ ਭਾਈ ਨੇ ਡਾਇਲੋਗ ਲਿਖੇ ਨੇ, ਇਸ ਫਿਲਮ ਦੇ ਵੀ ਲਿਖੇ ਨੇ।
ਅੱਛਾ ਜੀ।
ਔਰ ਸਟੋਰੀ ਵੀ ਬਹੁਤ ਸੋਹਣੀ, ਯੂਨੀਕ ਹੈ ਜੀ, ਨਵੀਂ ਗੱਲਬਾਤ ਹੈ, ਕਿਉਂਕਿ ਅਜੇ ਸੁਣਾ ਤਾਂ ਨਹੀਂ ਸਕਦੇ, ਮੇਰਾ ਦਿਲ ਕਰਦਾ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਪਰ ਇਹ ਆ ਵੀ ਉਹ ਥੋੜ੍ਹਾ ਜਿਹਾ ਸਸਪੈਂਸ ਆ, ਤੁਸੀਂ ਥੀਏਟਰ 'ਚ ਜਾਓਗੇ ਤੁਹਾਨੂੰ ਬਹੁਤ ਮਜ਼ਾ ਆਊਗਾ।
ਹੂੰ। <laughs> ਤੇ ਤੇਰੇ ਬਾਈ, ਇਹ ਫਿਲਮ ਜਿਹੜੀ ਸ਼ੂਟ ਹੈ, ਇਹਦਾ ਜਿਹੜਾ ਤਕਰੀਬਨ ਜ਼ਿਆਦਾਤਰ ਕਿੰਨਾ ਪਾਰਟ ਜਿਹੜਾ ਇਹ ਇੰਡੀਆ ਜਾਂ ਫਿਰ ਹੋਰ ਦੂਜੇ ਮੁਲਕਾਂ ਸ਼ੂਟ ਹੋਇਆ ਜੀ?
ਬਾਕੀ ਤਾਂ ਸਾਰੀ ਫਿਲਮ ਜੀ ਇੰਗਲੈਂਡ ਦੇ ਵਿੱਚ ਜੀ, ਲੰਡਨ, ਬਰਮਿੰਘਮ ਤੇ ਵੱਖ-ਵੱਖ ਲੋਕੇਸ਼ਨਾਂ 'ਤੇ ਸ਼ੂਟ ਹੋਈ ਹੈ ਜੀ।
ਜੀ।
ਔਰ ਜਿਹੜਾ ਚਾਰ ਦਿਨ ਦਾ ਸ਼ੂਟ ਹੈ ਜੀ, ਉਹ ਸਾਡਾ ਪੰਜਾਬ ਦੇ ਵਿੱਚ ਹੋਇਆ, ਜਿਨ੍ਹਾਂ ਵਿੱਚੋਂ ਸਾਡੇ ਲਗਭਗ ਇੱਕ ਦਿਨ ਦਾ, ਡੇਢ ਦਿਨ ਦਾ ਸ਼ੂਟ ਸੀ, ਉਹ ਸਰਦਾਰ ਭਗਤ ਸਿੰਘ ਜੀ ਦੇ ਪਿੰਡ ਖਟਕੜ ਕਲਾਂ ਦੇ ਵਿੱਚ ਹੋਇਆ ਜੀ।
ਹੂੰ ਹੂੰ ਜੀ।
ਬਾਕੀ ਦੀਆਂ ਵੱਖ-ਵੱਖ ਲੋਕੇਸ਼ਨਾਂ ਪੰਜਾਬ ਦੀਆਂ 'ਤੇ ਸ਼ੂਟ ਕੀਤਾ। ਔਰ ਜਿਹਦੇ ਵਿੱਚ ਪਹਿਲਾ ਜਿਹੜਾ ਗਾਣਾ ਸਾਡਾ ਇੱਕ ਅਗਸਤ ਨੂੰ ਰਿਲੀਜ਼ ਹੋਣ ਜਾ ਰਿਹਾ ਜੀ, ਉਹ ਬਲਕਾਰ ਅਣਖੀਲਾ ਤੇ ਮਨਜਿੰਦਰ ਗੁਲਸ਼ਨ ਜੀ, ਉਹਨਾਂ ਦਾ ਅਖਾੜਾ ਹੈ ਜੀ।
ਜੀ। ਕਿਆ ਬਾਤ ਹੈ, ਕਿਆ ਬਾਤ ਹੈ।
ਔਰ ਤੁਹਾਨੂੰ ਬਹੁਤ ਮਜ਼ਾ ਆਏਗਾ, ਉਹਦੇ 'ਚ ਇੱਕ ਦੇਸੀ ਟੱਚ ਵੀ ਹੈ ਅਖਾੜੇ 'ਚ, ਤੁਹਾਨੂੰ ਪਤਾ ਜੀ।
ਹੂੰ ਹੂੰ
ਤੇ ਮੇਰੀ ਖੁਸ਼ਕਿਸਮਤੀ ਹੈ ਕਿਉਂਕਿ ਪਹਿਲਾਂ ਉਹ ਭਾਜੀ ਦਾ ਅਖਾੜਾ ਜਿਹੜਾ ਸੀ ਪਹਿਲੀ ਫਿਲਮ ਦੇ ਵਿੱਚ, ਮੇਰੇ ਸਤਿਕਾਰਯੋਗ, ਮੇਰਾ ਮੈਂ ਬਹੁਤ ਮਿਸ ਕਰਦਾ ਕਿਉਂਕਿ ਬੜਾ ਪਿਆਰ ਸੀ ਸਾਡਾ, ਸਿੱਧੂ ਮੂਸੇਵਾਲਾ ਵੀਰ, ਉਹਨਾਂ ਦੀ ਫਿਲਮ ਦੇ ਵਿੱਚ ਪਹਿਲਾ ਅਖਾੜਾ ਭਾਜੀ ਦਾ ਆਇਆ ਸੀ ਬਲਕਾਰ ਅਣਖੀਲਾ ਜੀ ਦਾ।
ਹੂੰ ਹੂੰ ਕਿਆ ਬਾਤ ਹੈ।
ਹੁਣ ਆਪਣੀ ਫਿਲਮ ਦੇ ਵਿੱਚ ਵੀ ਉਹਨਾਂ ਦਾ ਅਖਾੜਾ ਆ ਰਿਹਾ ਜੋ ਇੱਕ ਤਰੀਕ ਨੂੰ ਰਿਲੀਜ਼ ਹੋਣਾ।
ਹੂੰ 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 ਹੂੰ
ਸੋ ਬਹੁਤ ਸੋਹਣੀ ਫਿਲਮ ਬਣੀ ਹੈ, ਬੜੀ ਅਸੀਂ ਮਿਹਨਤ ਕੀਤੀ ਹੈ, ਤੁਹਾਨੂੰ ਜ਼ਰੂਰ ਪਸੰਦ ਆਏਗੀ ਕਿਉਂਕਿ ਇਹਦੇ ਵਿੱਚ ਫੁੱਲ ਫੈਮਿਲੀ ਵਾਲਾ ਡਰਾਮਾ ਹੈ ਜੀ, ਫੁੱਲ ਕਾਮੇਡੀ ਹੈ ਫੈਮਿਲੀ ਵਾਲੀ। ਤੁਸੀਂ ਬੱਚਿਆਂ ਨੂੰ ਲੈ ਕੇ ਜਾਓਗੇ ਤੇ ਬੱਚਿਆਂ ਨੂੰ ਹਸਾਇਆ ਜਾਊਗਾ ਤੇ ਬਹੁਤ ਪਿਆਰੇ ਜਿਹੇ ਭੂਤ ਆ ਇਹਦੇ 'ਚ, ਜਿਹੜੇ ਭੂਤ ਤੁਹਾਨੂੰ ਹਸਾਉਣਗੇ।
ਜੀ। ਤੇ ਧੀਰਾ ਗਿੱਲ ਜੀ, ਜਿਵੇਂ ਹੁਣ ਆਪਾਂ ਗੱਲ ਕਰ ਰਹੇ ਹਾਂ, ਅਕਸਰ ਮੈਂ ਬੜਾ ਦੇਰ ਤੁਹਾਡੇ ਨਾਲ ਵੀ ਰਿਹਾ, ਸਟੇਜਾਂ ਵੀ ਆਪਾਂ ਇਕੱਠੀਆਂ ਕੀਤੀਆਂ, ਕੈਨੇਡਾ ਡੇ ਦੇ ਵਿੱਚ ਬਹੁਤ ਮੇਲੇ ਆਪਾਂ ਸਾਂਝੇ ਵੀ ਕੀਤੇ ਆ, ਮਹਿਫਲਾਂ ਵੀ ਸਾਂਝੀਆਂ ਕੀਤੀਆਂ ਬੜੀਆਂ।
ਇਕੱਠਿਆਂ ਕੀਤੀਆਂ ਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਤੇ ਮੈਂ ਜਦੋਂ ਮੈਨੂੰ ਇਹ ਚੀਜ਼ ਸਾਰੀ ਕਨਫਰਮ ਹੋਈ ਤੇ ਮੈਂ ਬੜਾ ਸੋਚਿਆ ਕਿ ਯਾਰ ਧੀਰਾ ਗਿੱਲ ਫਿਲਮ ਦੇ ਵਿੱਚ ਕਿਤੇ ਨਾ ਕਿਤੇ ਰੋਮਾਂਸ ਵੀ ਕਰਦਾ ਹੋਊਗਾ, ਕਿਤੇ ਨਾ ਕਿਤੇ ਸੈਡ ਵੀ ਹੋਊਗਾ, ਤਾਂ ਇਹ ਇੱਕ ਜ਼ਿੰਦਗੀ ਦਾ ਨਜ਼ਾਰਾ ਜਿਹੜਾ ਵੱਖਰਾ।
ਹੂੰ ਬਿਲਕੁਲ ਜੀ, ਸੈਡ, ਹਾਂ,
ਮੈਂ ਨਾ ਮੇਰਾ ਪਰਸਨਲ ਦੇਖਣ ਦਾ ਇੱਕ ਬਹੁਤ ਮੈਨੂੰ ਚੇਟਕ ਬਣੀ ਪਈ ਹੈ ਕਿ ਮੈਂ ਕਦੋਂ ਇਹ ਫਿਲਮ ਦੇਖਾਂ, ਕਦੋਂ release ਹੋਣੀ ਹੈ।
ਵੱਖਰਾ। Thank thank you, thank you ਜੀ।
ਤੇ ਫਿਲਮ ਦੇ ਵਿੱਚ ਜੇ ਹੁਣ ਆਪਾਂ ਹੀਰੋਇਨ ਦੀ ਗੱਲ ਕਰੀਏ, ਕਿਉਂਕਿ ਇੱਕ ਹੀਰੋ ਹੀਰੋ ਦਾ ਦੇਖੋ ਐਜ਼ ਪਾਰਟ ਤੁਹਾਡੇ ਕੋਲੇ ਆ ਜੀ, ਹੀਰੋਇਨ ਦਾ ਵੀ ਬਹੁਤ ਵੱਡਾ ਇੱਕ ਰੋਲ ਜਿਹੜਾ ਫਿਲਮ ਦੇ ਵਿੱਚ ਅਕਸਰ ਹੁੰਦਾ ਜੀ, ਕਿਉਂਕਿ ਦੋ ਜਿਹੜੇ ਇੱਕ ਧੁਰੇ ਹੁੰਦੇ ਆ, ਇਹਨਾਂ ਦੇ ਉੱਪਰ ਇਹ ਫਿਲਮ ਜ਼ਿਆਦਾਤਰ ਘੁੰਮਦੀ ਆ।
ਜੀ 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 ਜੀ।
ਤੇ ਮੈਂ ਚਾਹਾਂਗਾ ਕਿ ਸਾਡੇ ਦਰਸ਼ਕਾਂ ਨਾਲ ਜਿਹੜੀ ਫਿਲਮ ਦੀ ਹੀਰੋਇਨ ਹੈ ਉਹਦੇ ਬਾਰੇ ਵੀ ਥੋੜ੍ਹੀ ਜਿਹੀ ਜਿਹੜੀ ਕੋਈ ਗੱਲਬਾਤ ਸਾਂਝੀ ਕਰਿਓ ਜੀ।
ਪਹਿਲਾਂ ਤਾਂ ਜੀ ਮੈਂ ਇਹ ਦੱਸਣਾ ਚਾਹੂੰਗਾ ਜੀ, ਇਹਦੇ 'ਚ ਸਾਰੇ ਹੀਰੋ ਨੇ ਫਿਲਮ ਦੇ ਵਿੱਚ, ਕਿਉਂ ਕਿਉਂਕਿ ਹਾਂ ਜੀ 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 <laughs> ਜੀ ਜੀ ਬਿਲਕੁਲ ਬਿਲਕੁਲ।
ਨਹੀਂ, ਦੇਖੋ ਹੀਰੋ ਸਾਰੇ ਹੀ ਹੈ, ਲੇਕਿਨ ਇੱਕ ਹਰੇਕ ਚੀਜ਼ ਦਾ ਤੀਰਾ ਭਾਜੀ ਦੇਖੋ ਬੈਲੈਂਸ ਹੁੰਦਾ ਹਰ ਇੱਕ ਚੀਜ਼ ਦਾ। ਸਾਜ਼ੀਆਂ ਨੇ, ਮਜੀਸ਼ੀਅਨ ਨੇ, ਕੀਬੋਰਡ ਵਾਲੇ ਨੇ ਕੀਬੋਰਡ ਹੀ ਵਜਾਉਣਾ, ਢੋਲ ਵਾਲੇ ਨੇ ਢੋਲ ਵੀ ਨਹੀਂ ਵੱਜਦਾ, ਕੀਬੋਰਡ ਵੀ ਨਹੀਂ ਫਾਇਦਾ ਉਹਦਾ ਵੱਜਣ ਦਾ।
ਢੋਲ, ਹਾਂ ਨਹੀਂ ਤਾਂ ਹਾਂ।
ਸੋ ਗੱਲ ਇਹ ਹੈ ਕਿ ਹਰ ਚੀਜ਼ ਦਾ ਇੱਕ ਹੁੰਦਾ
ਤੇ ਇਹਦੇ ਵਿੱਚ ਨਾ ਜੀ ਇੱਕ ਸਟੋਰੀ ਆ ਜੀ ਹੀਰੋ, ਸਭ ਤੋਂ ਵੱਡੀ ਗੱਲ ਵੀ ਇਹਦਾ ਕੰਟੈਂਟ ਯੂਨੀਕ ਹੈ, ਸਟੋਰੀ ਆਪਣੇ ਆਪ 'ਚ ਇੱਕ ਹੀਰੋ ਆ।
ਜੀ।
ਔਰ ਇਹਦੇ ਵਿੱਚ ਜਿਹੜਾ ਨਾਲ ਮੇਨ ਲੀਡ ਜਿਹੜਾ ਕੀਤਾ ਜੀ ਉਹ ਮਾਲਵੀ ਮਲਹੋਤਰਾ ਜੀ, ਬਹੁਤ ਵੱਡੇ ਆਰਟਿਸਟ ਨੇ, ਸਾਊਥ ਦੀਆਂ ਬਹੁਤ ਸਾਰੀਆਂ ਮੇਨ ਲੀਡ ਉਹਨਾਂ ਨੇ ਫਿਲਮਾਂ ਕੀਤੀਆਂ ਨੇ ਤੇ ਪੰਜਾਬੀ ਉਹਨਾਂ ਦੀ ਪਹਿਲੀ ਫਿਲਮ ਹੈ, ਬਾਲੀਵੁੱਡ ਦੀਆਂ ਬਹੁਤ ਸਾਰੀਆਂ ਫਿਲਮਾਂ ਕੀਤੀਆਂ ਉਹਨਾਂ ਨੇ।
ਜੀ।
ਤੇ ਬਾਕੀ ਜਿਹੜੇ ਆਰਟਿਸਟ ਆ ਉਹਨਾਂ ਦਾ ਵੀ ਇੱਕ ਕਰੈਕਟਰ ਬੇਸ ਫਿਲਮ ਆ ਜੀ, ਸਾਰਿਆਂ ਦੇ ਆਪਣੇ ਆਪਣੇ ਇੱਕ ਕਰੈਕਟਰ ਆ, ਮੈਂ ਵੀ ਕਰੈਕਟਰ ਦੇ ਵਿੱਚ ਹੀ ਨਜ਼ਰ ਆਊਂਗਾ ਤੁਹਾਨੂੰ ਜੀ।
ਕਿਉਂਕਿ ਮਾਲਵੀ ਮਲਹੋਤਰਾ ਜੀ ਦੀ ਗੱਲ ਮੈਂ ਇਸ ਕਰਕੇ ਛੇੜੀ ਹੈ, ਤੁਹਾਡੇ ਮੂੰਹੋਂ ਜਾਣਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਬੇਸ਼ੱਕ ਸਾਊਥ ਦੀ ਗੱਲ ਕਰੀਏ ਇੱਕ ਲੈਂਗੁਏਜ ਬੈਰੀਅਰ ਬਹੁਤ ਵੱਡਾ ਹੁੰਦਾ ਭਾਜੀ। ਜਦੋਂ ਆਪਾਂ ਇੱਥੇ ਵੀ ਆਉਂਦੇ ਹਾਂ, ਕਈ ਲੋਕ ਇੱਧਰ ਦੇ ਜਿਹੜੇ ਬੱਚੇ ਬੋਰਨ ਆ ਪੰਜਾਬੀ ਬੋਲਦੇ ਆ, ਲੇਕਿਨ ਸਲੈਂਗ ਉਹਨਾਂ ਦਾ ਕਿਤੇ ਨਾ ਕਿਤੇ ਇੰਗਲਿਸ਼ ਆਉਂਦਾ।
ਸਲੈਂਗ ਇੰਗਲਿਸ਼
ਤੇ ਹੁਣ ਸਾਊਥ ਦੇ ਜਿਹੜੇ ਆਰਟਿਸਟ ਹੈ, ਐਕਟਰ ਹੈ, ਤਾਂ ਉਹਨਾਂ ਦੇ ਵੀ ਕਿਤੇ ਨਾ ਕਿਤੇ ਸਲੈਂਗ 'ਚ ਪ੍ਰੋਬਲਮ ਆਉਂਦੀ ਹੈ। ਤਾਂ ਇਸ ਤਰ੍ਹਾਂ ਦੀ ਕੋਈ ਚੀਜ਼ ਐਕਸਟਰਾ ਕੁਛ?
ਨਹੀਂ ਜੀ ਨਹੀਂ, ਇਹ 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 ਮਾਲਵੀ ਮਲਹੋਤਰਾ ਜਿਹੜੇ ਹੈਗੇ ਇਹ ਪੰਜਾਬ ਤੋਂ ਹੈ ਬੇਸਿਕਲੀ, ਬੰਬੇ ਰਹਿੰਦੇ ਨੇ, ਪੰਜਾਬੀ, ਹਾਂ ਪੰਜਾਬੀ ਬਹੁਤ ਸੋਹਣੀ ਬੋਲਦੇ ਨੇ।
ਓਕੇ ਜੀ, ਮੈਂ ਇਹੀ ਜਾਣਨਾ ਚਾਹੁੰਦਾ। ਅੱਛਾ ਜੀ।
ਔਰ ਪੰਜਾਬੀ ਪਹਿਲੀ ਫਿਲਮ, ਕਿਉਂਕਿ ਪੰਜਾਬੀ ਇੰਡਸਟਰੀ ਬਹੁਤ ਗਰੋ ਅਪ ਕਰ ਰਹੀ। ਦੇਖੋ ਇਸ ਸਾਲ ਦੀ ਮੈਨੂੰ ਲੱਗਦਾ ਵੱਡੀਆਂ ਫਿਲਮਾਂ ਸੀ ਪੰਜਾਬ ਦੀ ਜੱਟ ਐਂਡ ਜੂਲੀਅਟ ਥ੍ਰੀ ਔਰ ਕਾਲਕੀ ਫਿਲਮ ਜਿਹੜੀ ਆਈ ਉਹਦੇ ਵਿੱਚ ਵੀ ਪੰਜਾਬੀ ਸਾਡੇ ਵੱਡੇ ਘੈਂਟ ਸਟਾਰ ਭਰਾ ਕਵਾਂਗੇ, ਸੀਨੀਅਰ ਕਲਾਕਾਰ ਕਵਾਂਗੇ, ਦਿਲਜੀਤ ਦੋਸਾਂਝ ਭਾਜੀ ਹੁਣਾਂ ਨੇ ਕਮਾਲ ਕਰਤੀ ਵੀ ਸਾਊਥ ਦੇ ਵਿੱਚ ਵੀ ਪੰਜਾਬੀ ਬੋਲੀ ਨੂੰ ਲੈ ਕੇ ਗਿਆ, ਪੰਜਾਬੀ ਗੀਤ ਕਿੰਨਾ ਸੋਹਣਾ ਸੀ ਤੁਸੀਂ ਦੇਖਿਆ।
ਜੀ। ਹੂੰ ਹੂੰ ਜੀ ਬਿਲਕੁਲ।
ਸੋ ਇਸ ਕਰਕੇ ਹੁਣ ਆਪਣੀ ਪੰਜਾਬੀ ਇੰਡਸਟਰੀ ਬਹੁਤ ਵੱਡੀ ਹੋ ਰਹੀ ਹੈ, ਸਾਡੇ ਸੀਨੀਅਰ ਕਲਾਕਾਰ ਜਿਹੜੇ ਆ ਉਹ ਬੜੇ ਵੱਡੇ ਲੈਵਲ 'ਤੇ ਲੈ ਕੇ ਜਾ ਰਹੇ ਨੇ। ਸੋ ਸਾਡੀ ਵੀ ਕੋਸ ਕੋਸ਼ਿਸ਼ ਹੈ ਵੀ ਅਸੀਂ ਵੀ ਵੱਧ ਤੋਂ ਵੱਧ ਮਿਹਨਤ ਕਰਕੇ ਅਸੀਂ ਚੰਗਾ ਕੰਟੈਂਟ ਲੈ ਕੇ ਆਈਏ। ਔਰ ਉੱਥੋਂ ਦੇ ਜਿਹੜੇ ਕਲਾਕਾਰ ਆ, ਕਿਉਂਕਿ ਪਹਿਲਾਂ ਜਿਹੜੇ ਸਾਊਥ ਦੇ ਵਿੱਚ ਫਿਲਮਾਂ ਦੇਖ ਰਹੇ ਆ ਸਾਊਥ ਦੀਆਂ, ਜਦੋਂ ਉੱਧਰ ਦੇ ਆਰਟਿਸਟ ਪੰਜਾਬੀ ਫਿਲਮਾਂ 'ਚ ਵੀ ਆਉਣਗੇ ਜਿਨ੍ਹਾਂ ਨੇ ਆਲਰੇਡੀ ਉੱਥੇ ਕੰਮ ਕੀਤਾ, ਸੋ ਉਹਨਾਂ ਨੂੰ ਪੰਜਾਬੀ ਇੰਡਸਟਰੀ ਬਾਰੇ ਵੀ ਹੋਰ ਪਤਾ ਲੱਗੂਗਾ।
ਹੂੰ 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 ਹੂੰ
ਔਰ ਤੁਹਾਨੂੰ ਪਤਾ ਹੀ ਹੈ ਜੀ, ਜਿਹੜੀਆਂ ਫਿਲਮਾਂ ਅੱਗੇ ਨਿਕਲਦੀਆਂ ਫਿਰ ਉਹ ਡਬਿੰਗ ਹੋ ਕੇ ਵੱਖ-ਵੱਖ ਲੈਂਗੁਏਜ 'ਚ ਜਾਂਦੀਆਂ।
ਜੀ। ਤੇ ਤੇਰਾ ਬਾਜੀ ਹੁਣ ਚਲੋ ਜ਼ਿਆਦਾ ਨਹੀਂ ਮੈਂ ਸਟੋਰੀ ਦੇ ਬਾਰੇ ਜਾਣਨਾ ਚਾਹਾਂਗਾ, ਪਰ ਲੇਕਿਨ ਇੱਕ ਸਵਾਲ ਮੇਰੇ ਜ਼ਿਹਨ 'ਚ ਹੈ, ਸਾਡੇ ਦਰਸ਼ਕ ਵੀ ਇਸ ਵਕਤ ਉਸ ਚੀਜ਼ ਨੂੰ ਲੈ ਕੇ ਉਤਾਵਲੇ ਆ ਕਿ ਯਾਰ ਜਿਹੜਾ ਇਹ ਭੂਤ ਹੈ ਫਿਲਮ ਦੇ ਵਿੱਚ, ਜੋ ਭੂਤ ਤੁਸੀਂ ਹਾਰਰ ਭੂਤ ਭੂਤਨੀਆਂ ਦੀ ਗੱਲ ਕੀਤੀ ਹੈ, ਵੀ ਇਹ ਭੂਤ ਜਾਂ ਭੂਤਨੀਆਂ ਸਾਰੇ ਇੰਗਲੈਂਡ ਦੇ ਹੀ ਆ ਜਾਂ ਫਿਰ ਇਹ ਸਾਰੇ ਭੂਤ ਭੂਤਨੀਆਂ ਇੰਡੀਆ ਤੋਂ ਕਿਤੇ ਰੂਟ ਕਰਕੇ ਇੱਥੇ ਪਹੁੰਚੇ ਆ?
ਜੀ ਜੀ
ਕੁਝ ਇਸ ਤਰ੍ਹਾਂ ਦਾ ਹਲਕਾ ਫੁਲਕਾ ਟਵਿਸਟ ਤਾਂ ਜ਼ਰੂਰ ਦੇਣਾ ਚਾਹੀਦਾ।
ਬਿਲ ਬਿਲਕੁਲ ਬਿਲਕੁਲ ਜੀ। ਵੈਸੇ ਤਾਂ ਸਟੋਰੀ ਜਦੋਂ ਖੋਲ੍ਹਤੀ ਉਹ ਖੁੱਲ੍ਹ ਜਾਣੀ ਹੈ ਨਾ ਜੀ।
ਨਹੀਂ, ਲੇਕਿਨ ਫਿਰ ਵੀ ਹੁੰਦਾ ਹੀ ਹੈ ਜੀ, ਕਿਉਂਕਿ ਅਕਸਰ ਜਦੋਂ ਕਿਸੇ ਹਾਰਰ ਫਿਲਮ ਦੀ ਗੱਲ ਕਰੀਏ, ਇੰਗਲੈਂਡ ਦੇ ਵਿੱਚ ਉਹ ਸ਼ੂਟ ਹੋਈ ਹੈ ਫਿਲਮ, ਤਾਂ ਕਿਤੇ ਨਾ ਕਿਤੇ ਇਦਾਂ ਲੱਗਦਾ ਵੀ ਯਾਰ ਵੀ ਸ਼ਾਇਦ ਵੀ ਉਹ ਅੰਗਰੇਜ਼ ਭੂਤੀ ਹੋਣਗੇ ਜਾਂ।
ਹਾਂਜੀ ਹਾਂਜੀ ਹਾਂ, ਬਹੁਤ ਵਧੀਆ ਸਵਾਲ ਆ ਤੁਹਾਡਾ। ਉਹਦੇ ਵਿੱਚ ਇੱਕ ਅੰਗਰੇਜ਼ ਭੂਤ ਵੀ ਹੈ ਜੀ।
<laughs> ਕਿਆ ਬਾਤ ਹੈ
ਠੀਕ ਹੈ ਜੀ। ਔਰ ਉਹ ਹਾਲੀਵੁੱਡ ਦੇ ਬ੍ਰੈਨ ਭਾਜੀ, ਬਹੁਤ ਸਾਰੀਆਂ ਉਹਨਾਂ ਨੇ ਫਿਲਮਾਂ ਕੀਤੀਆਂ, ਹਾਲੀਵੁੱਡ ਦੇ ਬਹੁਤ ਵੱਡੇ ਐਕਟਰ ਨੇ, ਉਹਨਾਂ ਨੇ ਬਾਲੀਵੁੱਡ ਦੀਆਂ ਵੀ ਬਹੁਤ ਵੱਡੀਆਂ ਫਿਲਮਾਂ ਕੀਤੀਆਂ। ਉਹਨਾਂ ਦਾ ਵੀ ਫਿਲਮ ਦੇ ਵਿੱਚ ਕਰੈਕਟਰ ਆ, ਉਹਨਾਂ ਨੇ ਵੀ ਭੂਤ ਦਾ ਕਰੈਕਟਰ ਕੀਤਾ। ਔਰ ਜਿਹੜੇ ਪੰਜਾਬ ਦੇ ਆਰਟਿਸਟ ਹੈ ਉਹਨਾਂ ਵਿੱਚੋਂ ਵੀ ਕੌਣ ਕੌਣ ਭੂਤ ਹੈ, ਇਹ ਤਾਂ ਫਿਲਮ 'ਚ ਜਾ ਕੇ ਪਤਾ ਲੱਗਣਾ।
ਜੀ।
ਸੋ ਤੁਸੀਂ ਫਿਲਮ ਤੇਈ ਅਗਸਤ ਨੂੰ ਸਾਰੇ ਸਿਨੇਮਾ ਘਰਾਂ 'ਚ ਆ ਜਾਣੀ ਹੈ ਫਿਲਮ। ਤੇਈ ਅਗਸਤ ਨੂੰ ਤੁਸੀਂ ਥੀਏਟਰ ਦੇ ਵਿੱਚ ਜਾਣਾ। ਹਾਏ ਬੀਬੀਏ ਕਿੱਥੇ ਫਸ ਗਏ, ਪਹਿਲਾਂ ਪਹਿਲਾਂ ਟਿਕਟਾਂ ਬੁੱਕ ਕਰਾ ਲੈਣੀਆਂ, ਕਿਉਂਕਿ ਅਗਸਤ ਦੇ ਸੈਕਿੰਡ ਵੀਕ ਆਨਲਾਈਨ ਟਿਕਟਸ ਵੀ ਖੁੱਲ੍ਹ ਜਾਣੀਆਂ।
ਜੀ।
ਅਸੀਂ ਅਪਡੇਟ ਦਿੰਦੇ ਰਵਾਂਗੇ। ਜੇ ਤੁਸੀਂ ਹੁਣ ਇੰਟਰਵਿਊ ਦੇਖ ਰਹੇ ਹੋ ਜਦੋਂ ਕਿ ਪੰਦਰਾਂ ਅਗਸਤ ਹੋ ਗਈ ਹੈ ਜੇ, ਫਿਰ ਤੁਸੀਂ ਆਨਲਾਈਨ ਟਿਕਟਾਂ ਬੁੱਕ ਕਰਵਾ ਲਓ ਔਰ ਤੇਈ ਅਗਸਤ ਨੂੰ ਤੁਸੀਂ ਆਪਣਾ ਪਿਆਰ ਦੇਣਾ, ਆਪਣੇ ਕਮੈਂਟਸ ਭੇਜਣੇ ਔਰ ਸਾਨੂੰ ਆਪਣੇ ਇਸ ਫਿਲਮ ਦੇਖ ਕੇ ਕਿੰਨਾ ਤੁਹਾਡਾ ਐਂਟਰਟੇਨਮੈਂਟ ਹੋਇਆ, ਤੁਸੀਂ ਆਪਣੇ ਸਾਨੂੰ ਕਮੈਂਟਸ ਵੀ ਕਰਕੇ ਦੱਸਣਾ ਜੀ।
ਤੇ ਉੱਥੇ ਤੇਰਾ ਜੀ ਹੁਣ ਜੇ ਗੱਲ ਕਰੀਏ ਫਿਲਮ ਦੇ ਵਿੱਚ ਪ੍ਰੋਡਿਊਸਰ ਦਾ ਵੀ ਬਹੁਤ ਵੱਡਾ ਇੱਕ, ਦੇਖੋ ਡਾਇਰੈਕਸ਼ਨ ਨੇ, ਡਾਇਰੈਕਟਰ ਨੇ ਡਾਇਰੈਕਟ ਕਰ ਦੇਣੀ ਆ, ਰਾਈਟਰ ਨੇ ਰਾਈਟਿੰਗ ਕਰ ਦੇਣੀ ਆ, ਲੇਕਿਨ ਇੱਕ ਪੈਸੇ ਦੀ ਇਨਕਮ ਸੋਰਸਸ ਹਰ ਚੀਜ਼ ਚਾਹੀਦੀ ਹੁੰਦੀ ਹੈ, ਲੋੜ ਹੈ, ਨੀਡ ਹੈ, ਤਾਂ ਇੱਕ ਪ੍ਰੋਡਿਊਸਰ ਦਾ ਬਹੁਤ ਵੱਡਾ ਰੋਲ ਹੁੰਦਾ।
ਬਿਲਕੁਲ ਬਿਲਕੁਲ ਜੀ, ਬਿਲਕੁਲ, ਹਾਂਜੀ ਹਾਂਜੀ
ਮੈਂ ਹਮੇਸ਼ਾ ਇੱਕ ਗੱਲ ਕਰਦਾ ਹੁੰਦਾ, ਕਿਸੇ ਵੀ ਚੀਜ਼ ਨੂੰ ਚਲਾਉਣਾ, ਬਣਾਉਣਾ, ਉਹਦੇ ਵਿੱਚ ਪ੍ਰੋਡਿਊਸਰ ਦਾ ਸਭ ਤੋਂ ਵੱਡਾ ਰੋਲ ਹੁੰਦਾ,
ਬਿਲਕੁਲ ਜੀ, ਪ੍ਰੋਡਿਊਸਰ ਦੇ ਬਿਨਾਂ ਤਾਂ ਫਿਲਮ ਬਣ ਹੀ ਨਹੀਂ ਸਕਦੀ ਜੀ।
ਬਣ ਹੀ ਨਹੀਂ ਸਕਦੀ ਹੈਗੀ।
ਸੋ ਮੈਂ ਮੈਂ ਬੜਾ ਧੰਨਵਾਦ ਕਰਦਾ ਕਿ ਭਾਜੀ ਨੇ ਜਿੱਥੇ ਸਿਮਰਜੀਤ ਸਿੰਘ ਹੁੰਦਲ ਭਾਈ ਨੇ ਮੇਰੇ ਤੇ ਵਿਸ਼ਵਾਸ ਕੀਤਾ, ਉਹਨਾਂ ਨੇ ਦੇਖਿਆ ਵੀ ਇੰਨੇ ਸਾਲਾਂ ਦੀ ਮਿਹਨਤ ਔਰ ਫਿਰ ਸਕਰੀਨ ਤੱਕ ਲੈ ਕੇ ਗਏ। ਉੱਥੇ ਮੈਂ ਸਰਦਾਰ ਬਗੀਚਾ ਸਿੰਘ ਸੰਧੂ ਤੇ ਬੌਬੀ ਸੰਧੂ ਭਾਜੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਕਿ ਤੁਸੀਂ ਮੇਰੇ ਤੇ ਵਿਸ਼ਵਾਸ ਕਰਕੇ ਇੰਨਾ ਵੱਡੇ ਪ੍ਰੋਜੈਕਟ ਦਾ ਮੇਨ ਲੀਡ ਕਰੈਕਟਰ ਦੇ ਵਿੱਚ ਮੈਨੂੰ ਲਾਂਚ ਕਰਨ ਜਾ ਰਹੇ ਨੇ। Thank you ਭਾਜੀ, thank you Puri Majha production the, P twenty three music ਦਾ, ਬਗੀਚਾ ਸਿੰਘ ਜੀ ਸੰਧੂ ਔਰ ਬੌਬੀ ਸੰਧੂ ਦਾ, ਪੂਰੀ ਫੈਮਿਲੀ ਦਾ, ਕਿਉਂਕਿ ਇੰਨਾ ਜ਼ਿਆਦਾ ਪਿਆਰ ਸਤਿਕਾਰ ਨਾਲ ਅਸੀਂ ਉੱਥੇ ਇੰਗਲੈਂਡ ਦੇ ਵਿੱਚ ਸ਼ੂਟ ਕੀਤਾ। ਔਰ ਸੁਖਜੀਤ ਜੈਤੋਂ ਔਰ ਜਿੰਨੀ ਵੀ ਸਾਡੀ ਟੀਮ ਹੈ ਸਾਰਿਆਂ ਦਾ। ਔਰ ਤੁਹਾਨੂੰ ਹੈਰਾਨੀ ਦੀ ਗੱਲ ਕਰਦਾ, ਦੱਸਦਾ ਕਿ ਇਸ ਫਿਲਮ ਦੇ ਜਿਹੜੇ ਡੀਓਪੀ ਨੇ ਸਾਊਥ ਦੇ, ਉਹਨਾਂ ਨੇ ਬਾਹੂਬਲੀ ਉਹਨਾਂ ਨੇ ਬਣਾਈ ਸੀ ਔਰ ਉਹਨਾਂ ਨੇ ਕੈਮਰਾ ਪਲੇ ਕੀਤਾ, ਕਮਾਲ ਦੇ ਉਹ ਡੀਓਪੀ ਨੇ।
ਜੀ। ਹੂੰ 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 ਕਿਆ ਬਾਤ ਹੈ, ਵਾਹ ਜੀ ਵਾਹ ਧੀਰਾ ਸਾਹਿਬ। ਹੂੰ
ਔਰ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿੰਨੀ ਵੀ ਟੀਮ ਸੀ ਉੱਥੇ, ਜਿੰਨੇ ਵੀ।
ਹੂੰ ਮਤਲਬ ਕਹਿ ਲਈਏ ਜੀ ਕਿ ਪਰਫੈਕਟ ਹਰ ਚੀਜ਼ ਨੂੰ, ਜਿਵੇਂ ਹੁਣ ਬਗੀਚਾ ਸਿੰਘ ਜੀ ਦੀ ਗੱਲ ਕੀਤੀ ਹੈ ਤੁਸੀਂ, ਉਹਨਾਂ ਨੇ ਮਤਲਬ ਕਿਸੇ ਚੀਜ਼ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਕੰਪਰੋ ਨਹੀਂ ਕੀਤਾ ਹੈਗਾ।
ਕੰਪਰੋਮਾਈਜ਼ ਬਿਲਕੁਲ ਨਹੀਂ ਜੀ, ਕਿਤੇ ਜਾ ਕੇ ਵੀ ਨਹੀਂ ਹੈਗਾ ਜੀ। ਜੇ ਕਾਸਟਿੰਗ ਦੀ ਜਿੱਥੇ ਲੋੜ ਸੀ, ਜਿੱਥੇ ਕਰੈਕਟਰਾਂ ਦੀ ਲੋੜ ਸੀ, ਜਿੱਥੇ ਇੰਡੀਆ ਤੋਂ ਇੰਗਲੈਂਡ ਦੇ ਵਿੱਚ ਟੀਮ ਲੈ ਕੇ ਜਾਣਾ ਸੀ, ਇਹ ਨਹੀਂ ਵੀ ਉੱਥੇ ਕੈਮਰੇ ਵਾਲੇ ਹੈਗੇ ਉੱਥੋਂ ਹੀ ਕਰ ਲੈਂਦੇ ਆਪਾਂ, ਜੁਗਾੜੂ ਕੰਮ ਨਹੀਂ ਕੀਤਾ ਜੀ।
ਹੂੰ ਹੂੰ ਹੂੰ
ਫਿਲਮ ਬਣਾਈ ਹੈ, ਬਹੁਤ ਮਿਹਨਤ ਨਾਲ ਬਣਾਈ ਹੈ ਔਰ ਬੜੇ ਸਾਰੇ ਪ੍ਰੋਫੈਸ਼ਨਲ, ਜਿਹੜਾ ਉਹ ਸਾਡਾ ਪੋਸਟ ਪ੍ਰੋਡਕਸ਼ਨ ਵੀ ਹੈ ਉਹ ਵੀ ਬੰਬੇ ਦੇ ਵਿੱਚ ਵੱਡੇ ਪ੍ਰੋਫੈਸ਼ਨਲ ਸਟੂਡੀਓ ਦੇ ਵਿੱਚ ਹੋਈ ਹੈ।
ਹੂੰ
ਡੀਓਪੀ ਵੀ ਜਿੱਦਾਂ ਤੁਹਾਨੂੰ ਦੱਸਿਆ, ਉਹਨਾਂ ਨੇ ਬਹੁਤ ਵੱਡੀਆਂ ਫਿਲਮਾਂ ਕੀਤੀਆਂ, ਬਾਹੂਬਲੀ ਵੀ ਉਹਨਾਂ ਨੇ ਐਜ਼ ਏ ਕੈਮਰਾਮੈਨ ਕੀਤੀ ਹੈ। ਔਰ ਸਾਡੀ ਫਿਲਮ ਦਾ ਕਨਸੈਪਟ ਇੱਦਾਂ ਦਾ ਸੀ, ਥੋੜ੍ਹਾ ਹੋਰਰ ਟਾਈਪ, ਤੇ ਉਹਨਾਂ ਨੂੰ ਫਿਰ ਉੱਦਾਂ ਦੇ ਕਲਰ ਸਾਰਾ ਕੁਛ।
ਤੇ ਤੇ ਤੇਰਾ ਭਾਜੀ ਇੱਕ ਸਵਾਲ ਹੋਰ ਵੀ, ਜਦੋਂ ਫਿਲਮ ਦੀ ਸ਼ੂਟ ਹੁੰਦੀ ਹੈ, ਅਕਸਰ ਸ਼ੂਟਿੰਗ ਦੌਰਾਨ ਬੜੇ ਇਦਾਂ ਦੇ ਕੰਮ ਹੁੰਦੇ ਆ, ਹਾਸੇ ਠਾਠੇ ਵੀ ਹੁੰਦੇ ਆ ਇਦਾਂ ਦੇ, ਕਈ ਵਾਰ ਐਕਸੀਡੈਂਟ ਵੀ ਹੋ ਜਾਂਦੇ ਆ, ਉਹ ਜਿਹੜੇ ਯਾਦਗਾਰੀ ਬਣ ਕੇ ਰਹਿ ਜਾਂਦੇ ਆ।
ਜੀ ਬਿਲਕੁਲ,
ਕੋਈ ਸ਼ੂਟ ਦੌਰਾਨ ਇਦਾਂ ਦਾ ਹੋਇਆ ਵੀ ਯਾਰ ਵੀ ਮੈਂ ਯਾਰ ਇੱਕਦਮ ਹੀ ਡਰ ਗਿਆ ਉਸ ਚੀਜ਼ ਨੂੰ ਦੇਖ ਕੇ ਵੀ ਯਾਰ ਓ ਮਾਈ ਗॉड, ਵੀ ਇਹ ਤਾਂ ਯਾਰ ਸਾਡਾ ਇਸ ਤਰ੍ਹਾਂ ਦਾ ਕੁਝ?
ਹਾਂ ਬਿਲਕੁਲ ਜੀ। ਅਸੀਂ ਨਾ ਜੀ ਇੰਨਾ ਜ਼ਿਆਦਾ ਕਰੈਕਟਰ ਦੇ ਵਿੱਚ ਉੱਥੇ ਸਾਰਿਆਂ ਨੇ ਖੁੱਭ ਕੇ ਕੰਮ ਕੀਤਾ ਵੀ ਇਹ ਕਈ ਵਾਰੀ ਜਿਹੜੇ ਸੀ, ਕਿਉਂਕਿ ਭੂਤਾਂ ਨੇ ਹਸਾਉਣਾ ਸੀ ਡਾਇਲੋਗ, ਕਈ ਵਾਰੀ ਆਪ ਹੀ ਇਹਨੇ ਹੱਸਣ ਲੱਗ ਜਾਂਦਾ ਸੀ ਵੀ ਡਾਇਰੈਕਟਰ ਸਾਹਿਬ ਕਹਿੰਦੇ ਸੀ ਵੀ ਟਾਈਮ ਵੱਲੇ ਵੀ ਵੇਖੋ ਹੱਸੀ ਜਾਣਾ।
ਹਾਂ।
ਵੀ ਅਸੀਂ ਬਹੁਤ ਕਹਿ ਲਓ ਵੀ ਇੰਨਾ ਜ਼ਿਆਦਾ ਖੁੱਭ ਕੇ, ਇੰਨਾ ਜ਼ਿਆਦਾ ਇੰਜੋਏ ਕਰਕੇ ਸ਼ੂਟਿੰਗ ਕੀਤੀ ਵੀ ਕੋਈ ਪ੍ਰੈਸ਼ਰ ਲੈ ਕੇ ਨਹੀਂ, ਤੁਹਾਨੂੰ ਸਕਰੀਨ 'ਤੇ ਆਪ ਆਪਣੇ ਆਪ ਹੀ ਨਜ਼ਰ ਆਉਣਾ ਵੀ ਕਿੰਨੇ ਰੂਹ ਦੇ ਨਾਲ ਇਹ ਫਿਲਮ ਬਣਾਈ।
<laughs>
ਔਰ ਹੁੰਦਲ ਸਾਹਿਬ thank you ਤੁਹਾਡਾ, ਪੂਰੀ ਟੀਮ the thank you, Bagicha Singh Sandhu ਭਾਜੀ ਦਾ ਔਰ ਸਾਰੀ ਟੀਮ ਦਾ, ਸਾਰੇ ਆਰਟਿਸਟਾਂ ਦਾ। ਮੇਰੇ ਤੋਂ ਸਾਰੇ ਸੀਨੀਅਰ ਸੀ ਕਿਉਂਕਿ ਮੇਰੀ ਤਾਂ ਪਹਿਲੀ ਫਿਲਮ ਆ, ਸੋ ਉਹਨਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਅਤੇ ਮੇਰੇ ਤੋਂ ਬੜਾ ਸੋਹਣਾ ਕੰਮ ਕਰਵਾ ਲਿਆ, ਕਿਉਂਕਿ ਜਦੋਂ ਤੁਹਾਡੇ ਨਾਲ ਮਜ਼ੇ ਹੋਏ ਕਲਾਕਾਰ ਹੁੰਦੇ ਆ ਨਾ, ਉਦੋਂ ਬੰਦਾ ਆਪਣੇ ਆਪ।
ਤੇ ਜੀ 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 ਬਿਲਕੁਲ, ਥੋੜਾ ਜਿਹਾ ਨਰਵਸ ਹੋ ਜਾਂਦਾ ਕਿ ਯਾਰ ਜਦੋਂ ਇੱਕ ਸੀਨੀਅਰ, ਹੁਣ ਪਾਕਿਸਤਾਨ ਦੇ ਬੇਸਿਕਲੀ ਹੁਣ ਪਾਕਿਸਤਾਨ ਦੇ ਆਰਟਿਸਟਾਂ ਦੀ ਗੱਲ ਕਰੀਏ, ਇੰਡੀਆ ਦੇ ਆਰਟਿਸਟਾਂ ਦੀ, ਜਿੰਨੇ ਤੁਸੀਂ ਕਾਸਟਿੰਗ ਦੱਸੀ ਹੈ, ਸਾਰੀ ਪੰਜਾਬ ਦੀ ਕਰੀਮ ਹੈ, ਬਾਲੀਵੁੱਡ ਦੀ, ਹਾਲੀਵੁੱਡ ਦੀ, ਕਹਿ ਲਓ ਜੀ ਹਰ ਤਰ੍ਹਾਂ ਦਾ ਆਰਟਿਸਟ ਇਸ ਫਿਲਮ ਦੇ ਵਿੱਚ ਕਿਤੇ ਕੰਮ ਕਰ ਰਿਹਾ ਜੀ।
ਹਾਂ ਜੀ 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 ਬਿਲਕੁਲ ਬਿਲਕੁਲ ਜੀ
ਤਾਂ ਫਿਰ ਕਿਤੇ ਨਾ ਕਿਤੇ ਤੁਹਾਡਾ ਵੀ ਐਕਸਪੀਰੀਅੰਸ ਉਹਦੇ ਵਿੱਚ ਇੱਕ ਬਹੁਤ ਵੱਡਾ ਮਾਇਨੇ ਰੱਖਦਾ ਕਿ ਯਾਰ ਇਹਨਾਂ ਦੇ ਵਿੱਚ ਜਾ ਕੇ ਕੰਮ ਕਰਨਾ, ਆਪਣੇ ਆਪ ਨੂੰ ਸਟੈਬਲਿਸ਼ ਕਰਨਾ।
ਕਰ ਰਿਹਾ, ਬਿਲਕੁਲ। ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ ਜੀ। ਔਰ
ਤੇ ਧੀਰਾ ਭਾਜੀ, ਜਿਵੇਂ ਹੁਣ ਅਕਸਰ ਜਿੱਦਾਂ ਤੁਸੀਂ ਦੱਸਿਆ ਕਿ ਚਲੋ ਐਕਸਪੀਰੀਅੰਸ ਹਮੇਸ਼ਾ ਹੀ ਜ਼ਿੰਦਗੀ 'ਚ ਬੰਦਾ ਕਰਦਾ ਹੀ ਰਹਿੰਦਾ ਜੀ, ਕਦੇ ਵੀ ਨਹੀਂ ਕੋਈ ਇਦਾਂ ਹੋਇਆ ਕਿ ਇੱਕ ਵਾਰ ਕਰਕੇ ਤੇ ਉਹ ਬੰਦਾ ਸਿੱਖ ਗਿਆ ਉਸ ਚੀਜ਼ ਨੂੰ ਲੈ ਕੇ।
ਹਾਂਜੀ ਬਿਲਕੁਲ
ਤਾਂ ਹੁਣ ਫਿਲਮ ਦੀ ਪ੍ਰਮੋਸ਼ਨ ਦੇ ਦਿਨਾਂ ਦੀ ਜਿੱਥੇ ਆਪਾਂ ਗੱਲ ਕਰੀਏ ਚੱਲ ਰਹੀ ਹੈ, ਬੇਸ਼ੱਕ ਸਾਰੀ ਕਾਸਟਿੰਗ, ਸਾਰੀ ਟੀਮ ਵੱਖੋ ਵੱਖਰੇ ਮੁਲਕਾਂ ਦੇ ਵਿੱਚ ਜਿਹੜੀ ਕਿ ਫੇਰੀ ਤੇ ਹੈ ਕਿ ਇਸ ਫਿਲਮ ਦੀ ਪ੍ਰਮੋਸ਼ਨ ਚੱਲ ਰਹੀ ਹੈ, ਤਾਂ ਤੁਸੀਂ ਹੁਣ ਫਿਰ ਇੱਥੇ ਖਾਸ ਕਰਕੇ ਕੈਨੇਡਾ 'ਚ ਬਰੈਂਪਟਨ 'ਚ ਕਿੰਨਾ ਕੁ ਟਾਈਮ ਹੋ ਤੇ ਉਸ ਤੋਂ ਬਾਅਦ ਅੱਗੇ ਨੈਕਸਟ ਕੀ ਪਲਾਨ ਨੇ, ਕਿਸ ਪਾਸੇ ਜਾਣਾ?
ਜੀ ਬਿਲਕੁਲ ਜੀ। ਸਾਡਾ ਇੱਥੋਂ ਦਾ ਜਿਹੜਾ ਪ੍ਰਮੋਸ਼ਨ ਟੂਰ ਹੈ ਜੀ, ਉਹ ਉਨੱਤੀ ਜੁਲਾਈ ਤੱਕ ਹੈ ਔਰ ਇੱਥੇ ਅਸੀਂ ਸਤਾਈ ਸਤਾਈ ਜੁਲਾਈ ਨੂੰ ਗੋਲਫ ਦੇ ਵਿੱਚ ਬਾਈਟ ਮੀ, ਸਾਡੇ ਬਹੁਤ ਹੀ ਪ੍ਰਿੰਸ ਆਨੰਦਵੀਰ, ਉਹਨਾਂ ਨੇ ਸਪੈਸ਼ਲ ਪ੍ਰੈਸ ਕਾਨਫਰੰਸ ਰੱਖੀ ਹੋਈ ਹੈ ਜੀ ਸਤਾਈ ਜੁਲਾਈ ਨੂੰ ਸ਼ਾਮ ਨੂੰ ਛੇ ਤੋਂ ਨੌ ਵਜੇ। ਸੋ ਉਹ ਜਿੱਥੇ ਤੁਸੀਂ ਸਾਡੀ ਫਿਲਮ ਦੇਖਣ ਜਾਣਾ, ਜਿਹੜੇ ਟੋਰਾਂਟੋ ਦੇ ਨੇੜੇ ਤੇੜੇ ਦੋਸਤ ਨੇ, ਤੁਸੀਂ ਉੱਥੇ ਵੀ ਜ਼ਰੂਰ ਪਹੁੰਚੋ। ਉੱਥੇ ਅਸੀਂ ਆਪਣਾ ਫਿਲਮ ਦਾ ਟੀਜ਼ਰ ਲਾਂਚ ਕਰਨਾ ਜੀ ਸਤਾਈ ਤਰੀਕ ਨੂੰ, ਅਤੇ ਤੁਸੀਂ ਸਾਰਿਆਂ ਨੇ ਉੱਥੇ ਪਹੁੰਚਣਾ ਜੀ। ਔਰ ਇੱਥੇ ਅਸੀਂ ਸਤਾਈ ਤੱਕ ਇੱਥੇ ਹਾਂ, ਉਸ ਤੋਂ ਬਾਅਦ ਸਾਡੀ ਇੰਡੀਆ ਹੈ ਜੀ, ਫਿਰ ਸਾਡੇ ਦੋ ਤਿੰਨ ਦਿਨ ਇੰਗਲੈਂਡ ਦੇ ਵਿੱਚ ਪ੍ਰਮੋਸ਼ਨ ਹੈ, ਆਸਟ੍ਰੇਲੀਆ, ਇੱਦਾਂ ਪੂਰੇ ਵਰਲਡ ਵਾਈਡ ਦੁਬਈ ਦੇ ਵਿੱਚ ਹੈ। ਸੋ ਸਾਡੀ ਕੋਸ਼ਿਸ਼ ਹੈ ਵਰਲਡ ਵਾਈਡ ਸਾਰੀ ਜਗ੍ਹਾ ਆਪ ਜਾ ਕੇ ਸਾਰਿਆਂ ਨੂੰ ਅਸੀਂ ਕਹਿ ਲਓ ਵੀ ਪਿਆਰ ਭਰਿਆ ਸੱਦਾ ਹੀ ਦੇਣ ਆ ਰਹੇ ਹਾਂ, ਕਿਉਂਕਿ ਪਹਿਲਾ ਪ੍ਰੋਜੈਕਟ ਹੈ, ਤੁਸੀਂ ਕਾਮਯਾਬ ਬਣਾਉਣਾ। ਜਿਵੇਂ ਤੁਸੀਂ ਮੇਰੇ ਗੀਤਾਂ ਨੂੰ ਪਿਆਰ ਦਿੱਤਾ ਹੈ, ਇੱਦਾਂ ਹੀ ਤੁਸੀਂ ਫਿਲਮ ਨੂੰ ਪਿਆਰ ਦੇਣਾ, ਕਿਉਂਕਿ ਅਖਾੜਿਆਂ ਦੇ ਵਿੱਚ ਤੁਸੀਂ ਬਹੁਤ ਤਾੜੀਆਂ ਅਤੇ ਸਤਿਕਾਰ ਦਿੰਦੇ ਹੋ ਜਦੋਂ ਵੀ ਅਖਾੜਿਆਂ ਦੇ ਵਿੱਚ ਜਾਈਦਾ। ਹੁਣ ਵੀ ਸਾਡੇ ਕੈਲਡਨ ਮੇਲਾ ਸੀ, ਇੰਨਾ ਪਿਆਰ ਮਿਲਿਆ, ਮੇਰੇ ਕੋਲ ਸ਼ਬਦ ਹੈ ਨਹੀਂ। ਉੱਥੇ ਵੀ ਅਸੀਂ ਪੂਰੀ ਕਲੱਬ ਦਾ thanks ਕਰਨਾ ਚਾਹਾਂਗੇ।
ਔਰ ਇੱਥੋਂ ਵਾਲੇ ਵੀ ਸਾਰੇ ਦੋਸਤਾਂ ਦਾ, ਜਿੰਨੇ ਮੇਰੇ ਚਾਹਣ ਵਾਲੇ, ਬੜੀ ਲੰਬੀ ਲਿਸਟ ਆ ਇੰਨੇ ਪਿਆਰ ਕਰਨ ਵਾਲੇ ਦੋਸਤਾਂ ਦੀ, ਜਿਹੜੇ ਕੈਨੇਡਾ ਵਾਈਡ ਮੈਨੂੰ ਇੰਨਾ ਜ਼ਿਆਦਾ ਪਿਆਰ ਦਿੰਦੇ ਨੇ। ਸੋ ਕੈਨੇਡਾ ਵਾਲਿਆਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੈਨੂੰ ਇੰਨਾ ਪਿਆਰ ਦੇ ਰਹੇ ਹੋ। ਔਰ ਜਿੰਨੇ ਵੀ ਸਾਡੇ ਸਪਾਂਸਰਸ ਨੇ ਇੱਥੋਂ ਦੇ ਕੈਨੇਡਾ ਦੇ, ਜਿਹੜੇ ਸਾਨੂੰ ਪੂਰੇ ਕੈਨੇਡਾ ਦੇ ਵਿੱਚ ਫਿਲਮ ਰਿਲੀਜ਼ ਕਰਨ ਦੇ ਵਿੱਚ ਹੈਲਪ ਕਰ ਰਹੇ ਨੇ, ਉਹਦੀ ਪ੍ਰਮੋਸ਼ਨ ਦੇ ਵਿੱਚ ਹੈਲਪ ਕਰ ਰਹੇ ਨੇ, ਉਹਨਾਂ ਸਾਰਿਆਂ ਦਾ ਵੀ ਧੰਨਵਾਦ। ਔਰ ਆਪ ਜੀ ਦਾ ਵੀ ਭਗਨਾ ਭਾਜੀ।
ਨਹੀਂ, ਧੰਨਵਾਦ ਬਿਲਕੁਲ ਬਣਦਾ ਜੀ, ਸਾਰਿਆਂ ਦਾ ਹੀ ਧੰਨਵਾਦ, ਕਿਉਂਕਿ ਧੀਰਾ ਜੀ ਇੱਥੇ ਤੱਕ ਆਉਣਾ, ਇੰਨਾ ਲੰਬਾ ਸਫ਼ਰ ਤੈਅ ਕਰਕੇ ਇੰਨੇ ਮੁਲਕਾਂ ਨੂੰ ਜਾ ਕੇ ਤੁਸੀਂ ਜਾ ਕੇ ਆਪਣੀ ਗਾਇਕੀ ਨਾਲ ਨਿਹਾਲ ਕੀਤਾ।
ਬਿਲਕੁਲ ਜੀ, Thank you ਜੀ, thank you.
ਤਾਂ ਹੁਣ ਚਲੋ ਫਿਲਮ ਇੰਡਸਟਰੀ ਦੇ ਵਿੱਚ ਵੀ ਤੁਹਾਡੀ ਜਿੱਥੋਂ ਇੱਕ ਵੱਡੀ ਜਿਹੜੀ ਕਿ ਓਪਨਿੰਗ ਹੋਣ ਜਾ ਰਹੀ ਹੈ, ਅਸੀਂ ਵੀ ਵਿਸ਼ ਕਰਦੇ ਹਾਂ ਕਿ ਤੁਸੀਂ ਇਸ ਫਿਲਮ ਦੇ ਵਿੱਚ ਬਹੁਤ ਜਿੱਥੇ ਤੁਹਾਡਾ ਵਧੀਆ ਕੰਮ ਅਸੀਂ ਦੇਖਾਂਗੇ, ਸਾਡੇ ਦਰਸ਼ਕ ਵੀ ਉਸ ਫਿਲਮ ਦਾ ਆਨੰਦ ਮਾਣਨਗੇ। ਜੋ ਤੁਹਾਡਾ ਕਨਸੈਪਟ ਹੈ, ਪ੍ਰੋਡਿਊਸਰਸ ਦੀ, ਡਾਇਰੈਕਟਰਸ ਦੀ, ਕਾਸਟਿੰਗ ਦੀ ਗੱਲ ਕਰੀਏ, ਹਰ ਬੰਦੇ ਨੇ ਬਹੁਤ ਮਿਹਨਤ ਕੀਤੀ ਹੈ, ਕਰਦੇ ਵੀ ਆ ਜੀ, ਕਿਉਂਕਿ ਹਰ ਬੰਦਾ ਚਾਹੁੰਦਾ ਕਿ ਸਾਡਾ ਪ੍ਰੋਜੈਕਟ ਬਹੁਤ ਹਾਈ ਫਾਈ ਲੈਵਲ ਤੇ ਜਾਵੇ।
ਬਿਲਕੁਲ ਜੀ ਜੀ
ਤੇ ਬਾਈ ਹੁਣ ਥੋੜਾ ਜਿਹਾ ਫਿਲਮ ਤੋਂ ਹਟ ਕੇ ਜੇ ਚੱਲਾਂ ਮੈਂ, ਫਿਰ ਗਾਇਕ ਇੱਕ ਗੀਤ ਵੀ ਤੁਹਾਡੇ ਤੋਂ ਸੁਣਨਾ, ਕਿਉਂਕਿ ਸਾਡੇ ਦਰਸ਼ਕਾਂ ਨੂੰ ਪਤਾ ਲੱਗੇ ਕਿ ਧੀਰਾ ਗਿੱਲ ਕਿਤੇ ਐਕਟਰ ਹੀ ਤਾਂ ਨਹੀਂ ਬਣ ਕੇ ਰਹਿ ਗਿਆ, ਗਾਇਕ ਵੀ ਆ ਉਹ।
<laughs> ਬਿਲਕੁਲ ਬਿਲਕੁਲ ਜੀ, ਗਾਇਕ ਆਪਾਂ ਪਹਿਲਾਂ ਪਹਿਲ, ਬਿਲਕੁਲ
ਸੋ ਗਾਇਕੀ ਵੀ ਤੁਹਾਡੀ, ਗਾਇਕ ਤੁਹਾਡੀ ਪਹਿਲ ਦੇ ਆਧਾਰ ਤੇ ਆ। ਤੇ ਬਾਈ ਹੁਣ ਜਿਵੇਂ ਤੁਸੀਂ ਟੂਰਾਂ ਦੀ ਗੱਲ ਕਰਦੇ ਆ, ਖਾਸ ਕਰਕੇ ਜਿਵੇਂ ਹੁਣ ਗੱਲ ਕਰੀਏ ਕੈਨੇਡਾ ਦੇ ਵਿੱਚ ਵੀ ਐਤਕੀ ਮੇਲਿਆਂ ਦਾ ਜਿਹੜਾ ਰੁਝਾਨ ਬਹੁਤ ਘੱਟ ਦੇਖਣ ਨੂੰ ਮਿਲਿਆ, ਬਹੁਤ ਘੱਟ ਮੇਲੇ ਹੋਏ ਆ, ਪਹਿਲਾਂ ਵਾਂਗੂ ਮੇਲੇ ਨਹੀਂ ਦੇਖਣ ਨੂੰ, ਕਿਤੇ ਨਾ ਕਿਤੇ ਮਹਿੰਗਾਈ ਦੀ ਮਾਰ ਕਹਿ ਸਕਦੇ ਆ ਨਾ ਮੇਲਿਆਂ ਦੇ ਉੱਪਰ ਪੈ ਗਈ, ਜਾਂ ਫਿਰ ਕੋਈ ਹੋਰ ਚੱਕਰ ਹੈ, ਇਸ ਬਾਰੇ ਮੈਨੂੰ ਨਹੀਂ ਬਰੀਫ 'ਚ ਪਤਾ, ਕਿਉਂਕਿ ਤੁਸੀਂ ਦੇਸ਼ਾਂ ਵਿਦੇਸ਼ਾਂ 'ਚ ਘੁੰਮਦੇ ਹੋ, ਆਸਟ੍ਰੇਲੀਆ, ਨਿਊਜ਼ੀਲੈਂਡ, ਇੰਗਲੈਂਡ, ਹਰ ਪਾਸੇ ਕਹਿ ਲਓ ਦੁਨੀਆ ਦੇ ਕੋਨੇ ਜਿੱਥੇ ਪੰਜਾਬੀ ਵਸਿਆ, ਤੁਸੀਂ ਆਪਣੀ ਗਾਇਕੀ ਨਾਲ ਨਿਹਾਲ ਕੀਤਾ।
ਜੀ, Thank you ਜੀ।
ਤੁਹਾਡਾ ਆਪਣਾ ਕੀ ਵਿਚਾਰ ਹੈ ਕਿ ਕੀ ਕਾਰਨ ਹੋ ਸਕਦਾ ਹੈ ਵੀ ਇਸ ਤਰ੍ਹਾਂ ਕਿਉਂ ਬ੍ਰੇਕ ਪੈ ਰਹੀ ਹੈ?
ਦੇਖੋ, ਮੈਂ ਆਪਾਂ ਤਾਂ ਥੋੜ੍ਹੇ ਦਿਨਾਂ ਲਈ ਕੈਨੇਡਾ ਦੇ ਵਿੱਚ ਆਉਣੇ ਆ, ਪਰ ਜਿੱਥੇ ਜਿੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ, ਅੱਜ ਕੱਲ੍ਹ ਕੰਮਾਂ ਕਾਰਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਲੱਗਿਆ, ਪਰ ਬਹੁਤ ਜਗ੍ਹਾ 'ਤੇ ਪੋਜ਼ੀਟਿਵਿਟੀ ਵੀ ਬਹੁਤ, ਜਿਵੇਂ ਐਪ ਐਬਸਫੋਰਡ ਮੇਲਾ ਲਾ ਕੇ ਆਏ, ਬਹੁਤ ਵੱਡਾ ਇਕੱਠ ਸੀ ਜੀ ਉੱਥੇ।
ਹੂੰ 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 ਹੂੰ
ਕੈਲਡਨ ਮੇਲਾ ਲਾਇਆ ਜੀ, ਇੱਥੇ ਵੀ ਬਹੁਤ ਵੱਡਾ ਇਕੱਠ ਸੀ। ਸੋ ਸਰੀ ਪ੍ਰੋਗਰਾਮ ਕਰਕੇ ਆਏ ਹਾਂ। ਅਤੇ ਜਿਹੜੇ ਇੱਥੇ ਲੋਕਲ ਰਹਿੰਦੇ ਨੇ, ਆਪਣੇ ਬਿਜ਼ਨਸ ਨੇ, ਉਹ ਉਹਨੂੰ ਲੈ ਕੇ ਜਾਂ ਕੰਮਾਂ ਕਾਰਾਂ ਨੂੰ ਲੈ ਕੇ ਕਿੰਨਾ ਕੁ ਫਰਕ ਹੈ, ਉਹ ਤਾਂ ਇੱਥੋਂ ਦੇ ਰਹਿਣ ਵਾਲੇ ਜ਼ਿਆਦਾ ਵਧੀਆ ਦੱਸ ਸਕਦੇ ਆ।
ਹੂੰ
ਪਰ ਕਨ ਕੈਨੇਡਾ ਜਦੋਂ ਵੀ ਆਈ ਆਈਦਾ, ਬੜੀ ਚੜ੍ਹਦੀ ਕਲਾ ਦੇ ਵਿੱਚ ਪੰਜਾਬੀਆਂ ਨੇ ਸਵਾਗਤ ਕੀਤਾ ਹੈ, ਪਿਆਰ ਦਿੱਤਾ ਹੈ।
ਹੂੰ
ਇਸ ਵਾਰ ਵੀ ਬਹੁਤ ਪਿਆਰ ਦਿੱਤਾ ਹੈ। ਅਤੇ ਮੇਲੇ ਵਾਹਿਗੁਰੂ ਜੀ ਕਿਰਪਾ ਕਰਨ, ਜੇ ਐਤਕੀ ਘੱਟ ਲੱਗੇ, ਪਰਮਾਤਮਾ ਕਿਰਪਾ ਕਰਨ, ਇੱਥੋਂ ਵਾਲੇ ਪੰਜਾਬੀ ਵੀ ਚੜ੍ਹਦੀ ਕਲਾ 'ਚ ਰਹਿਣ। ਅਗਲੇ ਸਾਲ ਆਪਾਂ ਹੋਰ ਖੁੱਲ੍ਹ ਕੇ ਮੇਲੇ ਲਾਈਏ। ਵਾਹਿਗੁਰੂ ਜੀ ਸਾਰੇ ਭਰਾਵਾਂ ਨੂੰ, ਸਾਰੇ ਇੱਥੋਂ ਵਾਲੇ ਵਸਨੀਕ ਜਿੰਨੇ ਵੀ ਆ, ਉਹਨਾਂ ਨੂੰ ਚੜ੍ਹਦੀ ਕਲਾ 'ਚ ਉਹਨਾਂ ਦੇ ਬਿਜ਼ਨਸ ਹੋਣ, ਕਿਉਂਕਿ ਪੰਜਾਬ ਵੈਸੇ ਵੀ ਚੜ੍ਹਦੀ ਕਲਾ ਵਾਲੇ ਰਹੇ ਨੇ ਸ਼ੁਰੂ, ਜਿੱਥੇ ਵੀ ਪੰਜਾਬੀ ਗਏ ਨੇ ਉਹਨਾਂ ਨੇ ਚੜ੍ਹਦੀ ਕਲਾ ਨਾਲ ਸਰਵਾਈਵ ਕੀਤਾ। ਸੋ ਉਤਰਾਅ ਚੜ੍ਹਾਅ ਜ਼ਿੰਦਗੀ ਦਾ ਹਿੱਸਾ ਨੇ, ਅਤੇ ਜਿਨ੍ਹਾਂ ਦੇ ਕੋਈ ਮਨ ਦੇ ਵਿੱਚ ਕੋਈ ਲੱਗਦਾ ਹੈ ਵੀ ਮਾਯੂਸ ਨਹੀਂ ਹੋਣਾ, ਚੜ੍ਹਦੀ ਕਲਾ 'ਚ ਰਹਿਣਾ, ਕਿਉਂਕਿ ਪਰਮਾਤਮਾ ਬੜਾ ਬੇਅੰਤ ਹੈ।
ਜੀ।
ਜੇ ਕਹਿੰਦੇ ਹੁੰਦੇ ਨਾ ਉਹ ਦਿਨ ਨਹੀਂ ਰਹੇ ਤੇ ਰਹਿਣੇ ਆ ਵੀ ਨਹੀਂ, ਸੋ ਇਹ ਵੀ ਲੰਘ ਜਾਣੇ ਆ।
ਹਾਂ ਵੀ ਨਹੀਂ ਰਹਿਣੇ।
ਤੇ ਹਮੇਸ਼ਾ ਚੜ੍ਹਦੀ ਕਲਾ 'ਚ ਰਹੋ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਫਿਕਰ ਨਹੀਂ ਕਰਨਾ ਕਿਸੇ ਗੱਲ ਦਾ।
ਜੀ। ਤੇ ਧੀਰਾ ਜੀ, ਜਾਣ ਤੋਂ ਪਹਿਲਾਂ ਮੈਂ ਚਾਹਾਂਗਾ ਕਿ ਤੁਸੀਂ ਚਾਹੇ ਫਿਲਮ ਦੇ ਵਿੱਚੋਂ ਜਾਂ ਫਿਰ ਕੋਈ ਆਪਣਾ ਗੀਤ ਜਿਹੜਾ ਤੁਸੀਂ ਤੁਹਾਨੂੰ ਲੱਗਦਾ ਕਿ ਮੈਨੂੰ ਸੁਣਾਉਣਾ ਚਾਹੀਦਾ, ਤਾਂ ਉਹਦੇ ਦੋ ਕੁ ਬੋਲ ਜ਼ਰੂਰ ਸਾਡੇ ਦਰਸ਼ਕਾਂ ਨਾਲ ਸਾਂਝਾ ਕਰੋ। ਫਿਰ ਉਸ ਤੋਂ ਬਾਅਦ ਆਪਾਂ ਸਾਰਿਆਂ ਤੋਂ ਇਜਾਜ਼ਤ ਲਈਏ। ਤੇ ਫਿਲਮ ਦੀ ਡੇਟ ਇੱਕ ਵਾਰ ਫੇਰ ਜਿਹੜੀ ਤੁਸੀਂ ਅਨਾਉਂਸ ਕਰਨੀ ਆ, ਦੱਸਣਾ ਸਾਰਿਆਂ ਨੂੰ, ਤੇ ਆਪਾਂ ਫਿਰ ਉਹ ਗਾਣੇ ਤੋਂ ਬਾਅਦ ਅਨਾਉਂਸ ਕਰਾਂਗੇ ਜੀ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ। ਤੇਈ ਅਗਸਤ ਹਾਏ ਬੀਬੀਏ ਕਿੱਥੇ ਫਸ ਗਏ ਵਰਲਡ ਵਾਈਡ ਸਿਨੇਮਾ ਘਰਾਂ ਦੇ ਵਿੱਚ ਆਉਣੀ ਹੈ। ਸੋ ਤੁਹਾਡੇ ਵਾਸਤੇ ਮੈਂ ਇਹੀ ਕਹਾਂਗਾ, ਹੋ ਬੋਲੋ ਅੰਗਰੇਜ਼ੀ ਬੋਲੋ ਹਿੰਦੀ ਜਿੱਥੇ ਲੋੜ, ਪਰ ਨਾ ਪੰਜਾਬੀ ਵੱਲੋਂ ਲਿਓ ਮੁੱਖ ਮੋੜ। ਰੱਖੋ ਸਤਿ ਸ੍ਰੀ ਅਕਾਲ ਵੀ ਜਨਾਬ ਜ਼ਿੰਦਾਬਾਦ, ਆਪਣੇ ਪੰਜਾਬੀ ਤੇ, ਆਪਣੇ ਪੰਜਾਬੀ ਤੇ ਪੰਜਾਬ ਜ਼ਿੰਦਾਬਾਦ, ਆਪਣੇ ਪੰਜਾਬੀ ਤੇ ਪੰਜਾਬ ਜ਼ਿੰਦਾਬਾਦ। ਸੋ ਚੜ੍ਹਦੀ ਕਲਾ 'ਚ ਰਹਿਣ ਸਾਰੇ ਪੰਜਾਬੀ, ਜ਼ਿੰਦਾਬਾਦ ਰਹਿਣ ਸਾਰੇ ਪੰਜਾਬੀ। ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ, ਇੱਦਾਂ ਹੀ ਮੇਲੇ ਲੱਗਦੇ ਰਹਿਣ, ਖੁਸ਼ੀਆਂ ਰਹਿਣ ਹਰ ਘਰ ਦੇ ਵਿੱਚ, ਕੰਮਾਂ ਕਾਰਾਂ ਦੇ ਵਿੱਚ। ਤੁਸੀਂ ਬਹੁਤ ਸੋਹਣਾ ਪੰਜਾਬ ਬਣਾਇਆ ਇੱਥੇ ਆ ਕੇ, ਬੜੀ ਮਿਹਨਤ ਮੁਸ਼ੱਕਤ ਨਾਲ ਬਣਾਇਆ, ਤੇ ਦਿਲ ਨਹੀਂ ਛੱਡਣਾ ਇਹ, ਔਰ ਦਿਲ ਛੱਡਦੇ ਵੀ ਨਹੀਂ ਪੰਜਾਬੀ, ਕਿਉਂਕਿ ਬੜੇ ਜੁਝਾਰੂ ਸਾਡੀ ਕੌਮ ਆ।
ਨਹੀਂ ਛੱਡਦੇ ਜੀ।
ਸੋ ਪਹਿਲਾਂ ਦੀ ਤਰ੍ਹਾਂ ਹੀ ਮੇਲੇ ਲੱਗਣੇ ਤੇ ਲੱਗਦੇ ਰਹਿਣੇ ਆ। ਹੁਣ ਵੀ ਬਹੁਤ ਪਿਆਰ ਦਿੱਤਾ ਹੈ, ਔਰ ਅਗਲੇ ਸਾਲ ਜਿਹੜੇ ਐਤਕੀ ਮੇਲੇ ਨਹੀਂ ਲੱਗੇ ਰਹਿ ਗਏ, ਉਹ ਅਗਲੇ ਸਾਲ ਲਾਵਾਂਗੇ ਆਪਾਂ, ਫਿਕਰ ਨਹੀਂ ਕਰਨਾ।
ਹੂੰ ਜੀ ਬਿਲਕੁਲ ਜੀ। ਸੋ ਦਰਸ਼ਕਾਂ ਨੂੰ ਇੱਕ ਵਾਰ ਫੇਰ ਦੱਸ ਦਈਏ ਕਿ ਧੀਰਾ ਗਿੱਲ ਸਾਹਿਬ, ਜਿੱਥੇ ਆਪਾਂ ਅਦਾਕਾਰੀ ਦੇ ਵਿੱਚ ਇਹਨਾਂ ਨੂੰ ਦੇਖਾਂਗੇ, ਤੇ ਖਾਸ ਤੌਰ ਤੇ ਧੀਰਾ ਗਿੱਲ ਸਾਹਿਬ ਨੇ ਵੀ ਕਿੰਨੀ ਵਾਰ ਆਪਣੀ ਫਿਲਮ ਦੀ ਜਿਹੜੀ ਡੇਟ ਆ ਤੁਹਾਡੇ ਤੱਕ ਪਹੁੰਚਤੀ ਕਰਤੀ। ਅਸੀਂ ਵੀ ਇਸ ਵੀਡੀਓ ਦੇ ਉੱਪਰ ਜਿੱਥੇ ਤੁਸੀਂ ਦੇਖ ਰਹੇ ਹੋ ਕਿ ਡੇਟ ਵੀ ਅਸੀਂ ਮੈਂਸ਼ਨ ਕੀਤੀ ਹੋਈ ਹੈ, ਤੇ ਤੁਸੀਂ ਇਸ ਤੇ ਸੰਪਰਕ ਕਰ ਸਕਦੇ ਹੋ। ਤੇ ਦੋਸਤੋ, ਹੁਣ ਮੈਨੂੰ ਤੇ ਬਾਈ ਧੀਰੇ ਗਿੱਲ ਨੂੰ ਦਿਓ ਇਜਾਜ਼ਤ। ਅਗਲੇ ਪ੍ਰੋਗਰਾਮ ਦੇ ਵਿੱਚ ਜਿੱਥੇ ਅਸੀਂ ਇੱਕ ਹੋਰ ਵੱਡੇ ਅਦਾਕਾਰ, ਇੱਕ ਹੋਰ ਵੱਡੇ ਕਲਾਕਾਰ ਧੀਰੇ ਗਿੱਲ ਵਰਗੇ ਇੱਕ ਇਨਸਾਨ ਦੇ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ। ਉਦੋਂ ਤੱਕ ਲਈ ਸਾਰਿਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।